ਫੈਮਿਲੀ ਦਾ ਬੱਸ ਚੱਲਦਾ ਤਾਂ ਸੰਗਲ ਪਾ ਕੇ ਮੈਨੂੰ ਮੰਜਿਆਂ ਨਾਲ ਬੰਨ੍ਹ ਦਿੰਦੇ। Thank you to my son Yuvi and my daughter Hazel, ਜਿਹੜੇ ਵਿੱਚ ਆ ਕੇ ਉੱਥੇ ਵਿਚਾਰੇ ਗੁਰਦੁਆਰੇ ਗਏ, ਪ੍ਰਸ਼ਾਦ ਲੈ ਕੇ ਆਏ, ਸਾਰੇ ਹਸਪੀਟਲ ਪ੍ਰਸ਼ਾਦ ਵੰਡਿਆ। ਫਿਲਮ ਬਣੀ ਜੀ ਪੱਚੀ ਕਿੱਲੇ। ਮੈਂ ਕਹਿ ਕਹਿ ਕੇ ਥੱਕ ਗਿਆ ਮੁੰਡੇ ਨੂੰ, ਇਹਨੂੰ ਆ ਵਿਕਰਮ ਜਿਹੜਾ ਰਾਂਝਾ ਹੈ, ਕਲਾਈਮੈਕਸ ਦੇ ਵਿੱਚ ਵਿਕਰਮ ਤੇਰਾ ਕੋਈ ਕੰਮ ਨਹੀਂ ਹੈ, ਯੋਗਰਾਜ ਸਿੰਘ ਤੇ ਗੁੱਗੂ ਗਿੱਲ ਨੂੰ ਲੜਨ ਦੇ, ਮੈਨੂੰ ਇਹ ਕੰਮ ਕਰ ਲੈਣ ਦੇ। ਨਹੀਂ ਜੀ। ਤੇ ਸਡਨਲੀ ਆਈ ਸੌ ਗੁੱਗੂ। ਮੈਂ ਕਿਹਾ ਕੈਮਰਾ ਇੱਕ ਮਿੰਟ ਬੰਦ ਕਰੋ। ਮੈਂ ਗੱਡੀ ਖੋਲੀ, ਮੈਂ ਗਿਆ, ਜੱਫੀ ਪਾਈ, ਮੱਥਾ ਚੁੰਮਿਆ, ਹੱਥ ਚੁੰਮੇ, ਦਸ ਹਜ਼ਾਰ ਬੰਦਾ ਖੜਾ ਸੀ, ਤਾੜੀਆਂ ਮਾਰ ਰਿਹਾ ਸੀ। And we both were crying. Yuvi ਨਹੀਂ ਖੇਡਦਾ, ਮੈਂ ਕ੍ਰਿਕਟ ਮੈਚ ਨਹੀਂ ਦੇਖਦਾ ਹੁਣ ਇੰਡੀਆ ਦਾ। ਜਿਹੜਾ ਮੇਰੇ ਚ ਇੱਕ sportsman C, he is dead, buried, ਲੇਕਿਨ ਉਹ ਬੜੀ ਦੁਖੀ ਆਤਮਾ।
ਯੋਗਰਾਜ ਸਿੰਘ, ਇਹ ਨਾਮ ਕਿਸੇ ਇੰਟਰੋਡਕਸ਼ਨ ਦਾ ਮੁਹਤਾਜ ਨਹੀਂ, ਚਾਹੇ ਕ੍ਰਿਕਟ ਦਾ ਮੈਦਾਨ ਹੋਵੇ ਤੇ ਚਾਹੇ ਹੋਵੇ ਫਿਲਮੀ ਪਰਦਾ, ਇਸ ਨਾਮ ਨੇ ਹਰ ਜਗ੍ਹਾ ਬੁਲੰਦੀ ਹਾਸਲ ਕੀਤੀ ਹੈ। ਯੋਗਰਾਜ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਯੋਗਰਾਜ ਸਿੰਘ ਸੁਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਨਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਯੋਗਰਾਜ ਜੀ, ਸਿਹਤ ਬਾਰੇ ਸਭ ਤੋਂ ਪਹਿਲਾਂ ਵਿਊਅਰਸ ਨੂੰ ਦੱਸੋ। ਅਸੀਂ ਵੀ ਕਾਫੀ ਪਰੇਸ਼ਾਨ ਸੀ, ਤੁਹਾਡੀ ਸਿਹਤ ਪਿਛਲੇ ਦਿਨੀ ਕਾਫੀ ਡਗਮਗਾ ਗਈ ਸੀ ਤੇ ਖਾਸ ਤੌਰ ਤੇ ਤੁਹਾਡੇ ਫੈਨਸ ਤਾਂ ਕਾਫੀ ਜ਼ਿਆਦਾ ਚਿੰਤਾ ਕਰ ਰਹੇ ਸੀ।
ਮੈਨੂੰ ਯਾਦ ਹੈ ਮੈਂ ਤਿੰਨ ਕੁ ਵਾਰੀ ਤਾਂ ਮੌਤ ਦੇ ਬਿਲਕੁਲ ਕਲੋਜ਼ ਮੂੰਹ ਦੇ ਵਿੱਚੋਂ ਵਾਪਸ ਆਇਆ। ਇਹ ਇੱਕ ਥਰਡ ਟਾਈਮ ਮੇਰੀ ਲਾਈਫ 'ਚ ਹੋਇਆ। ਐਕਚੁਅਲੀ ਗੱਲ ਕੁਛ ਨਹੀਂ ਸੀ, ਅਸੀਂ ਸ਼ੂਟਿੰਗ ਕਰ ਰਹੇ ਸੀ ਤੇ ਮੈਂ ਐਕਸਰਸਾਈਜ਼ ਕਰ ਰਿਹਾ ਸੀ। ਐਕਸਰਸਾਈਜ਼ ਕਰਦੇ ਕਰਦੇ ਮੇਰੇ ਥੋੜ੍ਹੀ ਪੇਨ ਹੋਈ ਇੱਥੇ। ਜਿਮ ਜੁਮ ਕਰਨ ਦਾ ਮੈਨੂੰ ਬੜਾ ਸ਼ੌਕ ਹੈ ਤੇ ਉਹ ਮੈਨੂੰ ਪੇਨ ਹੋਣ ਤੋਂ ਬਾਅਦ ਮੈਂ ਜਿਹੜੇ ਡਾਕਟਰ ਕੋਲ ਇਲਾਜ ਕਰਾ ਰਿਹਾ ਸੀ, ਉਹ ਡਾਕਟਰ ਨੇ ਮੈਨੂੰ ਪੇਨ ਦੀ ਟੈਬਲੇਟ ਦੇਤੀ, ਮੈਂ ਖਾ ਲਈ। ਉਸ ਤੋਂ ਬਾਅਦ ਮੈਂ ਅਗਲੇ ਦਿਨ ਸ਼ੂਟਿੰਗ ਤੇ ਚਲਾ ਗਿਆ, ਪਰ ਰਾਤ ਨੂੰ ਦੋ ਤਿੰਨ ਵਜੇ ਮੇਰੇ ਬਹੁਤ ਪੇਨ ਹੋਇਆ ਤੇ ਸਵੇਰੇ ਮੇਰੇ ਮਾਈ ਵਾਈਫ, ਮੇਰੀ ਜਿਹੜੀ ਡਾਟਰ ਤੇ ਮੇਰੇ ਸਨ ਵਿਕਟਰ ਤੇ ਐਮੀ, ਇਹ ਮੈਨੂੰ ਕਹਿਣ ਲੱਗੇ ਵੀ ਆਪਾਂ ਪਾਪਾ ਡਾਕਟਰ ਕੋਲ ਜਾਣਾ। ਔਰ ਮੈਂ ਕਈ ਗੱਲਾਂ ਨਾ ਆਪਣੀ ਫੈਮਿਲੀ ਤੋਂ ਬੜਾ ਲੁਕਾਉਂਦਾ ਹੁੰਦਾ। ਜਦ ਮੇਰਾ ਥਰੋਇਡ ਦਾ ਆਪਰੇਸ਼ਨ ਹੋਇਆ ਸੀ, ਉਦੋਂ ਵੀ ਮੈਂ ਫੈਮਿਲੀ ਤੋਂ ਗੱਲਾਂ ਲੁਕਾਉਂਦਾ, ਕਿਉਂਕਿ ਫੈਮਿਲੀ ਜ਼ਿਆਦਾ ਜਰ ਨਹੀਂ ਸਕਦੀ ਇਹ ਗੱਲਾਂ ਨੂੰ। You got to have a very brave heart. ਤੇ ਮੈਂ ਡਾਕਟਰ ਸਾਹਿਬ ਕੋਲ ਜਦ ਦਿਖਾਉਣ ਗਿਆ, ਉਹਨਾਂ ਨੇ ਮੇਰਾ ਸਿਟੀ ਸਕੈਨ ਕੀਤਾ ਤਾਂ ਉਹਨੇ ਮੈਨੂੰ ਕਿਹਾ ਵੀ ਤੇਰੇ ਮਸਲ ਜਿਹੜੇ ਐਬਡੋਮਨ ਦੇ ਆ, ਉਹ ਫਟ ਕੇ ਦਸ ਦਸ ਮਿਲੀਮੀਟਰ ਸਾਈਡ ਤੇ ਆ ਗਏ ਆ ਤੇ ਬਲੱਡ ਲੂਜ਼ ਹੋ ਰਿਹਾ ਤੇ ਕਦੇ ਵੀ ਫੇਟਲ ਹੋ ਸਕਦਾ ਤੇ ਆਪਾਂ ਨੂੰ ਆਪਰੇਟ ਕਰ ਲੈਣਾ ਚਾਹੀਦਾ ਇਮੀਡੀਏਟਲੀ। ਸੋ ਮੈਂ ਆਪਰੇਸ਼ਨ ਹੋਇਆ ਮੇਰਾ, ਆਪਰੇਸ਼ਨ ਛੇ ਸੱਤ ਘੰਟੇ ਚੱਲਿਆ, ਐਵਰੀਥਿੰਗ ਆਲ ਰਾਈਟ, ਡਾਕਟਰ ਬੱਤਰਾ ਨੇ ਹਿਸ ਟੀਮ, ਸਭ ਕੁਝ ਠੀਕ ਹੋ ਗਿਆ। ਦੂਏ ਦਿਨ ਮੈਂ ਉੱਠ ਕੇ ਚੱਲਣ ਵੀ ਲੱਗ ਗਿਆ, ਸਭ ਕੁਝ ਹੋ ਗਿਆ। ਐਕਚੁਅਲੀ ਉਹ ਬਲੱਡ ਦੀ ਪਾਈਪ ਲੱਗੀ ਹੁੰਦੀ ਹੈ ਇੱਥੇ ਤੇ ਇੱਥੇ ਯੂਰਿਨ ਦੀ ਪਾਈਪ ਹੁੰਦੀ ਹੈ। ਉਹ ਬਲੱਡ ਜਿਹੜਾ ਆਪਰੇਸ਼ਨ ਤੋਂ ਬਾਅਦ ਬਾਹਰ ਆਉਂਦਾ, ਉਹਨੂੰ ਇਕੱਠਾ ਕਰਦੇ ਆ ਤਾਂ ਉਹ ਡੱਬਾ ਭਰ ਜਾਂਦਾ, ਫਿਰ ਉਹਨੂੰ ਖਾਲੀ ਕਰਦੇ ਆ। ਤਾਂ ਨਰਸ ਚੇਂਜ ਹੋਈ ਜਿਹੜੀ ਡਿਊਟੀ, ਤੇ ਉਹ ਵਿਚਾਰੀ ਉਹਨੂੰ ਖਾਲੀ ਕਰਨ ਲੱਗੀ ਤੇ ਉਹਦੇ ਹੱਥੋਂ ਛੁੱਟ ਗਿਆ। ਹੱਥੋਂ ਛੁੱਟ ਗਿਆ ਤੇ ਉਹ ਪਾਈਪ ਜਿਹੜੀ ਸੀ ਬਾਹਰ ਆਈ ਤੇ ਮੈਨੂੰ ਵੀ ਬੜੀ ਜ਼ੋਰ ਦੀ ਚੀਕ ਵੱਜੀ ਮੇਰੇ ਤੋਂ ਵੀ। ਉਹ ਪ੍ਰੈਸ਼ਰ ਵੱਜਿਆ ਤੇ ਸਾਰੇ ਟਾਂਕੇ ਟੁੱਟ ਗਏ। ਉਹਨੂੰ ਢਾਈ ਸੌ ਤਿੰਨ ਸੌ ਟਾਂਕਾ ਪੇਟ 'ਚ ਲੱਗਿਆ ਸੀ, ਸੱਤਰ ਅੱਸੀ ਟਾਂਕੇ ਬਾਹਰ ਲੱਗੇ ਸੀ, ਬਲੱਡ ਸ਼ੁਰੂ ਹੋ ਗਿਆ। ਫੋਰਚੂਨੇਟਲੀ ਸਾਰੇ ਡਾਕਟਰਸ, ਡਾਕਟਰ ਬਤਰਾ ਆ ਗਏ, ਐਵਰੀਬਾਡੀ ਕੇਮ, ਔਰ ਬਲੱਡ ਇੰਨਾ ਨਿਕਲਿਆ ਉੱਥੇ ਕਿ ਮੈਂ ਜਸਟ ਵੈਂਟ ਡਾਊਨ। ਮੇਰਾ ਬਲੱਡ ਪ੍ਰੈਸ਼ਰ, ਮੇਰਾ ਹਾਰਟ, ਮੇਰੀ ਪਲਸ ਵਾਸ ਗੋਨ। ਉਸ ਵਾਰ ਡਾਕਟਰ ਨੇ ਮੈਨੂੰ ਇੰਜੈਕਸ਼ਨ ਦਿੱਤੇ, ਸਟਿਚਸ ਵੀ ਲਾਤੇ ਜਿੱਥੇ ਜਿੱਥੋਂ ਊਜ਼ ਹੋ ਰਿਹਾ ਸੀ ਬਲੱਡ। ਦੁਬਾਰਾ ਮੈਨੂੰ ਆਪਰੇਟ ਕਰਨਾ ਪਿਆ ਚੌਵੀ ਘੰਟੇ ਦੇ ਵਿੱਚ ਵਿੱਚ। ਐਕਚੁਅਲੀ ਇਹਨੂੰ ਹਰਨੀਆ ਦਾ ਆਪਰੇਸ਼ਨ ਕਹਿੰਦੇ ਆ, ਬਟ ਮੇਰੇ ਕੇਸ ਦੇ ਵਿੱਚ ਕਿਉਂਕਿ ਮਸਲ ਸਾਰੇ ਟੀਅਰ ਆਫ ਹੋ ਗਏ ਸੀ ਐਕਸਰਸਾਈਜ਼ ਕਰਦੇ ਕਰਦੇ, ਤੇ ਨਾੜਾਂ ਕਾਫੀ ਫਟ ਗਈਆਂ ਸੀ। ਸੋ ਹੀ ਹੈਡ ਟੂ, ਮੈਂ ਸਮਝਦਾ he is a great surgeon. ਮੈਂ ਤਾਂ ਇਹੋ ਜਿਹਾ ਬੰਦਾ ਨਹੀਂ ਦੇਖਿਆ ਵੀ ਇੰਨਾ ਕੁਝ ਹੋਣ ਤੋਂ ਬਾਅਦ ਤੁਹਾਨੂੰ ਉਹਨੇ ਜੋੜਤਾ, ਠੀਕ ਕਰਤਾ। And then they took me there, Yuvi ਆ ਗਿਆ। ਇਹ ਸਾਰੇ ਮੈਂ ਜਦ ਮੈਨੂੰ ਹੋਸ਼ ਆਈ ਥੋੜੀ ਤਾਂ ਮੈਨੂੰ ਆਪਰੇਸ਼ਨ ਲਈ ਦੁਬਾਰਾ ਲਿਜਾਣਾ ਸੀ ਇਹਨਾਂ ਨੇ, ਤੇ ਸਾਰੇ ਰੋ ਰਹੇ ਸੀ। ਮੈਂ ਕਿਹਾ ਯਾਰ, ਇਸੇ ਗੱਲੋਂ ਮੈਂ ਡਰਦਾ ਸੀ ਕਿ ਤੁਸੀਂ ਰੋਣਾ ਧੋਣਾ ਬੰਦ ਕਰੋ। And I saw for the first time Yuvi you know in tears. ਆ ਮੈਂ ਕਿਹਾ ਸ਼ੇਰ ਦਾ ਬੱਚਾ, ਤਗੜਾ ਤੂੰ, ਗੱਲ ਹੀ ਕੋਈ ਨਹੀਂ। ਮੈਂ ਆਪਰੇਸ਼ਨ ਕਰਾ ਕੇ ਗਿਆ ਤੇ ਆਇਆ। So I went and I was operated again. ਹੁਣ ਦੁਬਾਰਾ ਆਪਰੇਸ਼ਨ ਹੋਇਆ। ਦੁਬਾਰਾ ਆਪਰੇਸ਼ਨ ਤੋਂ ਬਾਅਦ ਬਲੱਡ ਵੀ ਚੜਾਉਣਾ ਸੀ, ਦਸ ਚੌਦਾਂ ਪੰਦਰਾਂ ਬੋਤਲਾਂ ਬਲੱਡ ਦੀਆਂ ਵੀ ਲੱਗੀਆਂ। ਆਫਟਰ ਆਲ ਤੁਸੀਂ ਆਪਰੇਟ ਦੁਬਾਰਾ ਕਰਦੇ ਹੋ। ਡਾਕਟਰ ਨੇ ਫਿਰ ਸਾਰਾ ਕੁਝ ਕੀਤਾ। ਉਸ ਤੋਂ ਪਹਿਲਾਂ ਯੂਵੀ ਨੇ ਪੁੱਛਿਆ ਵੀ ਵੀ how would he react? ਉਹ ਕਹਿੰਦੇ operation is surgery is a surgery, you got to need a very strong body. ਤਾਂ ਮੈਨੂੰ ਡਾਕਟਰ ਹਮੇਸ਼ਾ ਕਹਿੰਦਾ ਵੀ ਬੜੀ ਤੇਰੀ will power ਹੈ। ਫਿਰ ਉਸ ਤੋਂ ਬਾਅਦ ਦੁਬਾਰਾ ਆਪਰੇਸ਼ਨ ਤੋਂ ਬਾਅਦ ਸਾਰਾ ਕੁਝ ਠੀਕ ਹੋਇਆ। I was in the I C U, ਪੰਦਰਾਂ ਵੀਹ ਦਿਨ ਮੈਂ ਆਈਸੀਯੂ ਸੀਗਾ। ਬਲੱਡ ਪ੍ਰੈਸ਼ਰ ਬੜਾ ਹਾਈ ਜਾ ਰਿਹਾ ਸੀ, ਲੋ ਜਾ ਰਿਹਾ ਸੀ, ਪਰ ਉਹ ਡਾਕਟਰਸ ਨੇ ਸਾਰਾ ਕੁਝ ਕਰਕੇ, ਮੈਂ ਸਿਰਫ ਇਹੀ ਕਹਿਣਾ ਚਾਹੁੰਦਾ ਕਿ ਇਹ ਸਭ ਪ੍ਰਮਾਤਮਾ ਦੀ ਮਿਹਰ ਹੈ ਕਿ ਮੈਂ ਜਿਉਂਦਾ ਫਿਰਦਾ, ਇਹ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੈ। ਅਦਰਵਾਈਜ਼ ਜੇ ਆਪਾਂ ਨਾਰਮਲ ਗੱਲ ਕਰੀਏ, ਹਾਂ ਵੀ ਕਿਸੇ ਬੰਦੇ ਨੇ ਆਪਾਂ ਨੂੰ ਬਚਾ ਲਿਆ, ਡਾਕਟਰ ਆਪਣਾ ਇਲਾਜ ਕਰ ਸਕਦੇ ਆ। ਕਿਉਂਕਿ ਮੈਂ ਵੀ ਡਾਕਟਰ ਨੂੰ ਜਦ ਸੈਕੰਡ ਆਪਰੇਸ਼ਨ ਤੋਂ ਬਾਅਦ ਕਿਹਾ, ਮੈਂ ਕਿਹਾ ਵੈਲ ਡਨ ਡਾਕ, ਤੋਂ ਡਾਕਟਰ ਬਤਰਾ ਉੱਪਰ ਦੇਖ ਕੇ ਉਹਨਾਂ ਨੇ ਕਿਹਾ ਰੱਬ ਦੀ ਮਿਹਰ ਹੈ, it's all God's grace. ਔਰ ਮੈਨੂੰ ਕਹਿੰਦੇ ਤੇਰੇ ਤੇ ਕੋਈ ਜ਼ਿਆਦਾ ਹੀ ਹੈਗੀ ਹੈ। So I think I have just come from death bed.
ਇਹ ਇਲਨੈਸ ਜਿੰਨੀ ਵੀ ਸੀਗੀ, ਇਹਦੇ ਤੋਂ ਇਹਦੇ ਬਾਰੇ ਪਹਿਲਾਂ ਤੋਂ ਥੋੜੀ ਬਹੁਤ ਜਾਣਕਾਰੀ ਸੀ ਤੁਹਾਨੂੰ ਜਾਂ ਅਚਾਨਕ ਹੋਇਆ ਇਹ ਸਭ?
ਐਕਚੁਅਲੀ ਮੈਂ ਜਦ ਫਿਲਮਾਂ ਦਾ ਦੁਬਾਰਾ ਦੌਰ ਸ਼ੁਰੂ ਹੋਇਆ ਤਾਂ ਮੇਰੀ ਬੜੀ ਤਮੰਨਾ ਸੀ, ਆਹ ਸੱਠ ਇੰਚ ਦੀ ਛਾਤੀ ਹੋਵੇ ਤੇ ਲੱਕ ਹੋਵੇ ਐਡਾ ਦਾ, ਆਹ ਡਾਲੇ ਹੋਣ ਸਾਲੇ ਪੱਚੀ ਪੱਚੀ ਇੰਚ ਦੇ। ਉਹ ਮੈਂ started working out for the last two three years. ਮੈਂ ਵਰਕਆਊਟ ਕਰ ਰਿਹਾ ਸੀ ਔਰ ਚਿਕਨ ਸ਼ਿਕਨ, ਫਿਸ਼ ਫੁਸ਼ ਸਭ ਕੁਝ ਖਾ ਰਿਹਾ ਸੀ, ਪਰ ਮੈਂ ਸਮਝਦਾ ਆਈ ਵਾਸ ਨਾਟ ਲਿਸਨਿੰਗ। ਮੈਂ ਆਪਣੀ ਬਾਡੀ ਨੂੰ ਸੁਣ ਨਹੀਂ ਰਿਹਾ ਸੀ। ਮੈਂ ਥੱਕ ਜਾਂਦਾ ਸੀ, ਸੌਂ ਜਾਂਦਾ ਸੀ, ਸ਼ੂਟਿੰਗ ਕਰਕੇ ਆਉਂਦਾ ਸੀ, ਅਠਾਰਾਂ ਅਠਾਰਾਂ ਘੰਟੇ ਸ਼ੂਟਿੰਗ ਕਰਦਾ ਸੀ, ਵੀਹ ਵੀਹ ਘੰਟੇ ਸ਼ੂਟਿੰਗ ਕਰਦਾ ਸੀ। There and then ਕਿਤੇ ਮੇਰੇ ਤੋਂ ਗਲਤੀ ਹੋਈ ਹੈ ਕਿ ਮੈਂ ਆਪਣੀ ਬਾਡੀ ਨੂੰ ਲਿਸਨ ਕਰਾਂ ਵੀ ਤੂੰ ਸੱਠ ਸਾਲ ਦਾ ਹੋ ਗਿਆ। ਆਲਵੇਜ਼ ਥਿੰਕਿੰਗ ਕਿ ਨਹੀਂ ਜੀ, ਮੈਂ ਤਾਂ ਵੀਹ ਬਾਈ ਸਾਲ ਦਾ ਬੰਦਾ, ਚੌਵੀ ਸਾਲ ਦਾ ਹੈ, ਮੈਂ ਇੱਦਾਂ ਅੱਜ ਵੀ ਇੱਦਾਂ ਦਾ ਹੀ, ਮੈਂ ਮਰਨਾ ਤਾਂ ਮੈਂ ਇੱਦਾਂ ਹੀ ਮਰਾਂਗਾ ਬੇਸ਼ੱਕ, I don't care.
ਮੈਨੂੰ ਜਿੱਦਣ ਰੱਬ ਨੇ ਲੈ ਕੇ ਜਾਣਾ, ਉਦਣ ਕੋਈ ਰੋਕ ਨਹੀਂ ਸਕਦਾ, ਤੇ ਜਿੱਦਣ ਮੈਨੂੰ ਜ਼ਿੰਦਗੀ 'ਚ ਉਹਨੇ ਨਹੀਂ ਲੈ ਕੇ ਜਾਣਾ, ਕੋਈ ਮੈਨੂੰ ਮਾਰ ਨਹੀਂ ਸਕਦਾ। ਮੇਰੀ ਤਾਂ ਇੱਕ ਸਿੰਪਲ ਥਿਉਰੀ ਹੈ। I think body ਬਹੁਤ ਪੁਸ਼ ਹੋ ਗਈ। ਤੁਸੀਂ ਸਿਨੇਮਾ ਤੁਸੀਂ ਦੇਖੋਗੇ ਬਿੰਨੀ ਫਿਲਮਾਂ ਦੇ ਵਿੱਚ ਉਹ ਬੜਾ ਸ਼ੋਲਡਰ ਹੈ, ਬੰਦਾ ਖੜਾ, ਜਾਇੰਟ ਆਫ ਅ ਮੈਨ। ਮੈਨੂੰ ਵੀ ਦੇਖ ਕੇ ਬੜੀ ਖੁਸ਼ੀ ਹੁੰਦੀ ਸੀ। ਫਿਰ ਬੰਦਾ ਨਾ ਓਵਰਬੋਰਡ ਹੋ ਜਾਂਦਾ, ਨਹੀਂ ਯਾਰ ਮੈਂ ਹੋਰ ਮਾਰਾਂ, ਮੈਂ ਹੋਰ ਜਿਮ ਮਾਰਾਂ, ਸਾਰਾ ਦਿਨ ਦੇਖਣਾ, ਹਾਂ ਬਈ ਸੈੱਟ ਤੇ ਜਾਣਾ, ਲੋਕਾਂ ਨੇ ਕਹਿਣਾ ਆ ਯਾਰ ਸ਼ੇਰ ਤੁਰਿਆ ਆਉਂਦਾ ਫਲਾਨਾ। I think all these things, you know you are overboard. ਆ ਬੰਦਾ ਕਹਿੰਦਾ ਮੈਂ ਹੋਰ ਕਰ ਦੇਣਾ, ਮੈਂ ਹੋਰ ਕਰ ਦੇਣਾ। ਇੱਥੇ ਪ੍ਰੋਬਲਮ ਆਈ ਹੈ। ਪ੍ਰੋਬਲਮ ਮੇਰੀ ਕ੍ਰੀਏਟ ਕੀਤੀ ਹੋਈ ਹੈ। ਮੇਰੇ ਘਰਦਿਆਂ ਨੇ ਮੈਨੂੰ ਕਿਹਾ, ਮੇਰੇ ਪ੍ਰੋਡਿਊਸਰਸ ਨੇ ਕਿਹਾ, ਭਾਜੀ, ਐਕਟਰਸ ਮੇਰੇ ਨਾਲ ਦੇ ਕਹਿੰਦੇ ਸੀ, ਭਾਜੀ ਤੁਸੀਂ ਕੀ ਖਾਂਦੇ ਹੋ, ਕੀ ਪੀਂਦੇ ਹੋ? ਆ ਮੈਂ ਕਿਹਾ ਪੁਰਾਣੀਆਂ ਖੁਰਾਕਾਂ ਨੇ। But I never used to tell anybody ਕਿ ਮੈਂ ਕਿੰਨੇ ਘੰਟੇ ਜਿਮ ਕਰਦਾ, ਚਾਰ ਪੰਜ ਘੰਟੇ ਜਿਮ, ਰਾਤ ਨੂੰ ਵੀ ਉੱਠ ਕੇ ਜਿਮ ਚਲੇ ਜਾਣਾ। So I was over exercised ਹੋ ਗਈ ਬਾਡੀ, ਜ਼ਿਆਦਾ ਮਿਹਨਤ ਹੋ ਗਈ। ਜੇ ਮੈਂ ਮਿਹਨਤ ਤੀਹ ਪੈਂਤੀ ਸਾਲ ਦੀ ਉਮਰ 'ਚ ਕਰਦਾ ਤਾਂ ਸ਼ਾਇਦ ਐਗਜ਼ਿਸਟ ਕਰਦੀ ਬਾਡੀ। ਮੇਰੇ ਖਿਆਲ ਬਾਡੀ ਉਹ ਭਾਰ ਸਹਿ ਨਹੀਂ ਸਕੀ। ਫਿਰ ਸ਼ੂਟਿੰਗ ਤੇ ਚਲੇ ਜਾਣਾ। ਜਿੱਦਣ ਮੇਰਾ ਇਨਸੀਡੈਂਟ ਹੋਇਆ, ਉਦੋਂ ਮੈਂ ਮੋਟਰ ਮਿੱਤਰਾਂ ਦੀ ਸ਼ੂਟਿੰਗ ਕਰਕੇ ਆਇਆ ਸੀ ਔਰ I was shooting for eight days, day and night. ਤੇ ਮੈਂ ਕਿਹਾ ਚੱਲ ਇੱਕ ਘੰਟਾ ਬਚਿਆ, ਜਾ ਕੇ ਸਿਟ ਅਪਸ ਮਾਰਦੇ ਆ। ਮੇਰਾ ਖਿਆਲ ਉੱਥੇ ਜਿਹੜੇ ਨੇ ਉਹ ਮਸਲਸ ਫਟੇ ਆ ਜਿਹੜੀ ਮੇਰੇ ਨਾਲ ਹੋਈ ਹੈ। ਮੈਨੂੰ ਯੂਵੀ ਨੇ ਕਿਹਾ ਸੀ, ਕਹਿੰਦਾ ਪਾਪਾ ਯਾਰ, you are such a sensible man. ਉਹ ਮੈਂ ਕਿਹਾ I don't, ਮੈਂ ਦਿਮਾਗ ਯੂਜ਼ ਨਹੀਂ ਕਰਦਾ, ਮੈਂ ਹਮੇਸ਼ਾ ਦਿਲ ਤੋਂ ਕੰਮ ਲੈਣਾ। ਈਵਨ ਟੁਡੇ ਮੈਂ ਚਾਰ ਹਫ਼ਤੇ ਬਾਅਦ ਉੱਠ ਕੇ ਸ਼ੂਟਿੰਗ ਤੇ ਚਲਾ ਗਿਆ। ਡਾਕਟਰ ਕਹਿੰਦੇ ਨਹੀਂ ਜਾਣਾ। ਮੈਂ ਕਿਹਾ ਸਰ, ਪ੍ਰੋਡਿਊਸਰ ਦਾ ਨੁਕਸਾਨ ਹੋ ਰਿਹਾ, ਮੈਂ ਬੇਅਰ ਨਹੀਂ ਕਰ ਸਕਦਾ। ਮੈਂ ਮਰ ਸਕਦਾ ਪਰ ਕਿਸੇ ਦਾ ਨੁਕਸਾਨ ਨਹੀਂ ਮੇਰੇ ਮੇਰੇ ਹੱਥੋਂ ਮੈਂ ਜਰ ਸਕਦਾ। ਫਿਰ ਮੈਂ ਆ ਕੇ ਬੈਠ ਜਾਣਾ, ਦੁਪਹਿਰੇ ਮੈਂ ਦੋ ਘੰਟੇ ਸੌ ਜਾਣਾ। ਬਟ that pain ਦੇ ਵਿੱਚ ਜਿਹੜੀ ਮੈਂ ਫਿਲਮ ਕੀਤੀ ਹੈ, I think that was my best performance ever, ਜਿਹੜੀ ਹੁਣ ਫਿਲਮ ਆਊਗੀ। ਬੰਦੇ ਨੂੰ ਮਿੱਟੀ ਨਾਲ ਬੜਾ ਮੋਹ ਹੁੰਦਾ, ਮੈਨੂੰ ਵੀ ਹੈਗਾ, ਪਰ ਬੰਦੇ ਨੂੰ ਇਹ ਨਹੀਂ ਪਤਾ ਉਹਨੇ ਇੱਕ ਦਿਨ ਮਿੱਟੀ ਹੋ ਜਾਣਾ।
ਠੀਕ ਹੋਣ ਦੇ ਵਿੱਚ ਫੈਮਿਲੀ ਸਪੋਰਟ ਦਾ ਵੀ ਵੱਡਾ ਰੋਲ ਰਿਹਾ।
ਫੈਮਿਲੀ ਦਾ ਬਸ ਚੱਲਦਾ ਤਾਂ ਸੰਗਲ ਪਾ ਕੇ ਮੈਨੂੰ ਮੰਜਿਆਂ ਨਾਲ ਬੰਨ੍ਹ ਦਿੰਦੇ। ਮੇਰੀ ਵਾਈਫ ਹੁਣ ਵੀ, ਤੁਸੀਂ ਕੀ ਕਰਦੇ ਹੋ, she has looked after. ਦੇਖੋ, ਆਪਾਂ ਕਹਿ ਦਿੰਨੇ ਆ, ਉਸ ਵਿਚਾਰੀ ਨੇ ਪੱਚੀ ਦਿਨ ਨਾ ਸੌ ਕੇ ਦੇਖਿਆ, ਨਾ ਉਹਨੇ ਬੱਚਿਆਂ ਨੂੰ ਦੇਖਿਆ, ਤੇ ਨਾ ਭਾਵੇਂ ਯੂਵੀ ਸੀ, ਭਾਵੇਂ ਹੇਜ਼ਲ ਸੀ, ਭਾਵੇਂ ਐਮੀ ਸੀ, ਵਿਕਟਰ ਸੀ, ਮੇਰੀ ਵਾਈਫ ਸੀ, ਜਾਂ ਮੇਰੀ ਮਦਰ ਸੀ, ਮਦਰ ਲਾਅ ਨਹੀਂ ਮੈਂ ਕਦੇ ਵੀ ਕਹਿੰਦਾ, ਜਾਂ ਮੇਰੇ ਪਿਤਾ ਜੀ ਸੀ, ਜਾਂ ਮੇਰੀਆਂ ਧੀਆਂ ਜਿਹੜੀਆਂ ਵੱਡੀਆਂ ਕਰਕੇ ਜਵਾਨ ਕੀਤੀਆਂ ਉਹਨਾਂ ਦੇ ਘਰ ਵਾਲੇ ਸੀ, ਐਵਰੀਬਾਡੀ ਵਾਜ਼ there. ਔਰ ਮੈਂ ਅੱਜ ਦੇ ਯੁੱਗ 'ਚ ਕਿਸੇ ਇਸ ਔਰਤ ਨੂੰ ਇੰਨੀ ਘਰ ਵਾਲੇ ਦੀ ਸੇਵਾ ਕਰਦੇ ਨਹੀਂ ਦੇਖਿਆ ਜਿੰਨੀ ਮੇਰੀ ਵਾਈਫ ਨੇ ਕੀਤੀ ਹੈ। ਕਿ ਮਤਲਬ ਮੈਨੂੰ ਯੂਰਨ ਵੀ ਕਰਾਉਣਾ, ਜਾਂ ਮੇਰੇ ਭਾਜੀ ਵੱਡੇ ਗੁਰਪ੍ਰੀਤ ਭਾਜੀ, ਮੇਰੇ ਪਿਓ ਵਰਗੇ, ਜਿਹਨੇ ਸਾਨੂੰ ਪਾਲਿਆ, ਉਹ ਚੌਵੀ ਘੰਟੇ ਮਤਲਬ ਮੈਨੂੰ I just can't tell you ਕਿ ਬਾਕੀ ਜਿਹੜੇ ਆਈਸੀਯੂ ਵਾਲੇ ਮੁੰਡੇ ਸੀ ਜਾਂ ਉੱਥੇ ਦੀਆਂ ਨਰਸਾਂ ਸੀ, they were so emotionally attached with me ਕਿ ਜਿੱਦਾਂ ਆਪਣੇ ਇਸ ਬੰਦੇ ਨੂੰ ਕੁਝ ਨਹੀਂ ਹੋਣਾ ਚਾਹੀਦਾ, ਇਹ ਨਾ ਕਿਤੇ ਮਰ ਜੇ, ਇਹਨੂੰ ਕੋਈ ਤਕਲੀਫ ਨਾ ਹੋ ਜਾਏ। So I think my family, hats off ਕਿ ਰੱਬ ਨੇ ਮੈਨੂੰ ਇੰਨੀ ਬ੍ਰਿਲੀਅੰਟ ਫੈਮਿਲੀ ਦਿੱਤੀ ਹੈ। And thank you to my son Yuvi and my daughter Hazel, ਜਿਹੜੇ ਵਿੱਚ ਆ ਕੇ ਉੱਥੇ ਵਿਚਾਰੇ ਗੁਰਦੁਆਰੇ ਗਏ, ਪ੍ਰਸ਼ਾਦ ਲੈ ਕੇ ਆਏ, ਸਾਰੇ ਹਸਪੀਟਲ ਪ੍ਰਸ਼ਾਦ ਵੰਡਿਆ, and then he was there. ਮੈਂ ਕਿਹਾ ਤੂੰ ਤਕੜਾ ਰਹਿ, ਪਰਵਾਹ ਨਹੀਂ ਕਰਨੀ, ਠੀਕ ਹੈ ਨਾ? So I think he was also saying ਕਿ ਇਨਸਪੀਰੇਸ਼ਨ ਜੋ ਮੇਰੇ ਫਾਦਰ ਦੀ ਇਨਸਪੀਰੇਸ਼ਨ ਹੈ, ਉਹ ਮੇਰੇ ਵਿੱਚ ਵੀ ਹੈ। ਤੁਹਾਡੇ ਸਾਰਿਆਂ ਨੂੰ ਇਹ ਸਬਕ ਲੈਣਾ ਚਾਹੀਦਾ ਕਿ ਜ਼ਿੰਦਗੀ ਦੇ ਵਿੱਚ ਭਾਵੇਂ ਤੁਸੀਂ ਆਖਰੀ ਜੰਗ ਜੇ ਆਪਾਂ ਮੁਲਕ ਵਾਸਤੇ ਲੜ ਰਹੇ ਹਾਂ, ਤੇ ਜਦ ਤੱਕ ਆਪਣੇ ਗੋਲੀਆਂ ਵੱਜੀਆਂ ਤੇ ਆਪਣੇ ਸਾਹ ਹੈਗੇ ਆ ਚਾਰ, ਤਾਂ ਆਪਾਂ ਫਿਰ ਵੀ ਜਾ ਕੇ ਸਾਰੇ ਚਾਰ ਦੁਸ਼ਮਣ ਮਾਰ ਦਈਏ ਤਾਂ ਸਵਾਦ ਹੈ। ਸੋ I believe ਕਿ ਜਿਹੋ ਜਿਹੀ ਤੁਹਾਡੀ ਸੋਚ ਹੈ, ਉਹੋ ਜਿਹਾ ਤੁਹਾਨੂੰ ਰੱਬ ਤਾਕਤ ਵੀ ਦਿੰਦਾ ਹੈ। ਵਿਸ਼ਵਾਸ ਤੁਹਾਡਾ ਤੁਹਾਡਾ ਰੱਬ ਦੇ ਵਿੱਚ ਜਿਹੜੀ ਗੱਲ ਹੈ, ਉਹ ਸਾਰੀ ਮਤਲਬ ਉਹ ਬਹੁਤ ਮੈਟਰ ਕਰਦੀ ਹੈ।
ਹੁਣ ਮੁੜ ਤੋਂ ਰੂਟੀਨ ਵਰਕ ਸ਼ੁਰੂ ਕਰ ਦਿੱਤਾ?
ਮੈਂ ਸ਼ੂਟਿੰਗ ਇੱਕ ਕੰਪਲੀਟ ਕਰਤੀ ਹੈ, ਦੂਜੀ ਫਿਲਮ ਸਾਡੀ ਪਈ ਸੀ ਚਾਰ ਦਿਨ ਦਾ ਕੰਮ, ਉਹ ਵੀ ਕੰਪਲੀਟ ਕਰਤੀ ਹੈ। ਐਕਸ਼ਨ ਵਰਕ ਕੀਤਾ ਹੈ ਬੈਲਟਾਂ ਬੁਲਟਾਂ ਪਾ ਕੇ, ਤੇ ਹੁਣੇ ਅਸੀਂ ਗਾਣਾ ਕਰਕੇ ਆਏ ਹਾਂ, ਤੇ ਅੱਜ ਮੈਂ ਡਬਿੰਗ ਤੇ ਜਾਣਾ ਹੁਣ ਤੁਹਾਡੇ ਨਾਲ ਇੰਟਰਵਿਊ ਕਰਨ ਤੋਂ ਬਾਅਦ, ਤੇ ਫਿਰ ਕੱਲ ਵੀ ਸਾਡੀ ਡਬਿੰਗ ਹੈ, ਫਿਰ ਦਸ ਦਿਨ ਬਾਅਦ ਫਿਰ ਸ਼ੂਟਿੰਗ ਸ਼ੁਰੂ ਹੈ। Life should go on, show show ਚੱਲਣਾ ਚਾਹੀਦਾ ਹੈ।
ਪੜ੍ਹ। ਇਹ ਉਹ ਚਿੱਠੀ ਹੈ ਜਿਹੜੀ ਮੇਰੇ ਵੀਰ ਨੇ ਆਪਣੀ ਹੋਣ ਵਾਲੀ ਭਾਬੀ ਕਾਟੋ ਨੂੰ ਲਿਖੀ ਹੈ ਤੇ ਮੇਰੇ ਹੱਥ ਲੱਗੀ, ਆਪਾਂ ਪੜ੍ਹ ਦਿੰਨੇ ਆ। ਨਲਕੇ ਤੇ ਖੜੀ ਮੋਢੇ ਤੇ ਪਰਨਾ, ਨਲਕੇ ਤੇ ਖੜੀ ਮੋਢੇ ਤੇ ਪਰਨਾ, ਸਾਰੇ ਕੰਮ ਛੋੜ ਕੇ ਲੈਟਰ ਮੇਰਾ ਪੜ੍ਹਨਾ ਆਇਆ ਹੈ। ਦੇਖ ਲਓ।
ਕੁਝ ਹਫ਼ਤਿਆਂ 'ਚ ਤਿੰਨ ਮੂਵੀਜ਼ ਤੁਹਾਡੀਆਂ ਫਿਲਮੀ ਪਰਦੇ ਤੇ ਆਈਆਂ, ਚਾਹੇ ਟਾਈਗਰ ਦੀ ਗੱਲ ਕੀਤੀ ਜਾਏ, ਚਾਹੇ ਪੱਚੀ ਕਿੱਲੇ ਤੇ ਟੇਸ਼ਨ। ਇਹਨਾਂ ਨੂੰ ਕਿਸ ਕਿਸਮ ਦਾ ਰਿਸਪੌਂਸ ਮਿਲਿਆ ਤੇ ਆਪਣੇ ਕਿਰਦਾਰਾਂ ਨੂੰ ਖੁਦ ਕਿਵੇਂ ਦੇਖਦੇ ਹੋ, ਕਿੱਦਾਂ ਦੇ ਕਿਰਦਾਰ ਲੱਗੇ ਆਪਣੇ?
ਉਹ ਕਹਿੰਦੇ ਨੇ ਜੇ ਜਵਾਨ ਵਿਆਹਣ ਬਰਾਤ ਚਲੇ ਜਾਣ ਨਾ, ਤੇ ਕਿਸੇ ਬਜ਼ੁਰਗ ਨੂੰ ਨਾਲ ਸਿਆਣੇ ਨੂੰ ਲੈ ਜਾਣਾ ਚਾਹੀਦਾ। ਫਿਲਮ ਬਣੀ ਜੀ ਪੱਚੀ ਕਿੱਲੇ। ਮੈਂ ਕਹਿ ਕਹਿ ਕੇ ਥੱਕ ਗਿਆ ਮੁੰਡੇ ਨੂੰ, ਇਹਨੂੰ ਆ ਵਿਕਰਮ ਜਿਹੜਾ ਰਾਂਝਾ ਹੈ, ਉਹ ਮੈਂ ਕਿਹਾ ਕਾਕਾ ਤੂੰ ਦੋ ਸਾਲਾਂ ਦੇ ਪੇੜ 'ਚ ਕੀ ਕਰਦਾ? ਡਾਇਰੈਕਟਰ ਨੂੰ ਕਹਿ ਕਹਿ ਕੇ ਥੱਕ ਗਿਆ ਵੀ ਭਾਈ ਤੂੰ ਇਹ ਕੰਮ ਨਾ ਕਰ, ਨਾ ਕਰ, ਸਾਡੀ ਮੰਨ ਲੈ, ਸਾਡੀ ਸੁਣ ਲੈ, ਲੋਕਾਂ ਨੇ ਸਾਨੂੰ ਦੇਖਣ ਆਉਣਾ। You are giving a caption, two legends of Punjabi cinema coming after sixteen years. ਤੇ ਨਾ ਤਾਂ ਉਹ ਗੁੱਗੂ ਭਾਜੀ ਕੀ ਕਰ ਰਹੇ ਆ, ਯੋਗਰਾਜ ਸਿੰਘ ਕੀ ਕਰ ਰਿਹਾ, ਤੁਸੀਂ ਦੇਖਿਆ ਹੋਣਾ ਕੁਝ ਵੀ ਨਹੀਂ ਕਰ ਰਹੇ। ਜੋ ਕਰ ਰਹੇ ਨੇ ਇਹ ਤਿੰਨ ਭਰਾ ਕਰ ਰਹੇ ਨੇ ਜਾਂ ਉਹ ਹੀਰੋ ਕਰ ਰਿਹਾ। ਉਹ ਆਪਣੇ ਆਪ ਨੂੰ ਪ੍ਰੋਜੈਕਟ ਕਰਨ ਦੀ ਕੋਸ਼ਿਸ਼ ਕਰ ਰਿਹਾ ਮੇਰੇ ਤੇ ਗੁੱਗੂ ਗਿੱਲ ਦੇ ਮੋਢੇ ਤੇ ਬੰਦੂਕ ਰੱਖ ਕੇ। ਔਰ ਇਹ ਗੱਲ ਮੈਂ ਸ਼ਰੇਆਮ ਪ੍ਰੈਸ 'ਚ ਕਹੀ ਸੀ, ਮੈਂ ਕਿਹਾ ਇਹ ਫਿਲਮ ਨਹੀਂ ਚੱਲਣੀ।
ਤੁਹਾਨੂੰ ਚੰਗਾ ਲੱਗੇ, ਮਾੜਾ ਲੱਗੇ, because you have not justify with these two people. ਔਰ ਮੈਂ ਹੁਣ ਹੁਣ ਵਿਕਰਮ ਮੈਨੂੰ ਫੋਨ ਕਰਕੇ ਕਹਿੰਦਾ, ਭਾਜੀ ਮੇਰੇ ਤੋਂ ਗਲਤੀ ਹੋ ਗਈ, ਮੈਂ ਤੁਹਾਡੀ ਗੱਲ ਸੁਣੀ ਹੁੰਦੀ ਤਾਂ ਮੈਂ ਅੱਗੇ ਸੇ ਐਸਾ ਨਹੀਂ ਹੋਗਾ। ਉਹ ਹੁਣ ਡਾਇਰੈਕਟਰ ਵੀ ਕਹਿੰਦਾ, ਭਾਜੀ ਐ ਹੋ ਗਿਆ ਜੀ, ਫਲਾਨਾ ਹੋ ਗਿਆ। ਮੈਂ ਕਿਹਾ ਹੁਣ ਤਾਂ ਪੁੱਤ ਟ੍ਰੇਨ ਨਿਕਲ ਗਈ। ਜਿਹੜੀ ਲੋਕਾਂ ਚੋਂ ਚਾਹਨਾ ਸੀ, ਜੋ ਲੋਕ ਦੇਖਣਾ ਚਾਹੁੰਦੇ ਸੀ, ਉਹ ਤੁਸੀਂ ਉਹਨਾਂ ਨੂੰ ਨਹੀਂ ਦਿੱਤਾ ਕਿਉਂਕਿ ਤੁਹਾਡੀਆਂ ਆਪਦੀਆਂ ਕਮੀਆਂ ਨੇ। ਔਰ ਮੈਂ top of the voice I was yelling ਕਿ ਪਿਕਚਰ ਨੂੰ ਠੀਕ ਕਰ ਲਓ, ਸੱਤ ਅੱਠ ਸੀਨ ਯੋਗਰਾਜ ਸਿੰਘ ਤੇ ਗੁੱਗੂ ਗਿੱਲ ਦੇ ਪਾ ਲਓ, ਕਲਾਈਮੈਕਸ ਦੇ ਵਿੱਚ ਵਿਕਰਮ ਤੇਰਾ ਕੋਈ ਕੰਮ ਨਹੀਂ ਹੈ, ਯੋਗਰਾਜ ਸਿੰਘ ਤੇ ਗੁੱਗੂ ਗਿੱਲ ਨੂੰ ਲੜਨ ਦੇ, ਮੈਨੂੰ ਇਹ ਕੰਮ ਕਰ ਲੈਣ ਦੇ। ਨਹੀਂ ਜੀ, ਸਾਊਥ ਦਾ ਡਾਇਰੈਕਟਰ ਆਇਆ, ਫਲਾਨਾ ਆਇਆ, ਧਮਕਾ ਆਇਆ, ਤਾਂ ਉਹ ਸਾਰਾ ਕਾਗਜ਼ ਦੇ ਡੱਬੇ ਦੇ ਵਿੱਚ ਪੈ ਗਈ। ਬਟ ਸਟਿਲ ਜਿੰਨਾ ਕੰਮ ਮੈਂ ਕੀਤਾ, I am not satisfied with the film, with my character. ਜੇ ਉਹ ਕਰੈਕਟਰ ਬਣਾਉਣਾ ਸੀ ਤਾਂ ਬਹੁਤ ਵੱਡਾ ਬਣ ਸਕਦਾ ਸੀ between me and Guggu Gill. Picture ਸੌ ਕਰੋੜ ਦਾ ਬਿਜ਼ਨਸ ਕਰਦੀ ਸੀ।
ਹੁਣ ਉਹਦਾ ਆਖਰੀ ਸੁਪਨਾ ਕਿਵੇਂ ਨਾ ਕਿਵੇਂ ਤੁਸੀਂ ਪੂਰਾ ਕਰੋ।
ਨਾ ਕਿੱਲੇ 'ਚ ਕਨਾਲਾਂ ਪਤਾ ਕਿੰਨੀਆਂ ਆਉਂਦੀਆਂ, ਨਾਲੇ ਕੇਸ ਵਾਲੀ ਲੱਕੜ ਨੂੰ ਲੈ ਲਈ ਵੱਖੀ 'ਚ।
ਓਏ ਚੁੱਪ ਓਏ!
ਬਚਿੱਤਰ ਸਿੰਘ ਦੇ ਫੈਸਲੇ ਕੋਰਟਾਂ ਤੇ ਕਚਹਿਰੀਆਂ ਤੇ ਥਾਣਿਆਂ ਦੇ ਮੁਨਸਿਫ ਨਹੀਂ ਕਰਦੇ, ਉਹਦੀ ਡਾਂਗ ਕਰਦੀ ਏ।
ਟਾਈਗਰ ਫਿਲਮ ਆਈ, ਉਹਦੇ ਵਿੱਚ ਵੀ ਹੁਣ ਸਿੱਪੀ ਗਿੱਲ ਨਾਲ ਬੈਠ ਕੇ ਗੱਲ ਹੋ ਰਹੀ ਸੀ ਤੇ ਉਹ ਪਰਮਜੀਤ ਵੀ ਗੱਲ ਕਰ ਰਿਹਾ ਸੀ। ਮੈਂ ਉਦੋਂ ਵੀ ਸ਼ੂਟਿੰਗ ਤੇ ਕਹਿ ਰਹੀ ਸੀ, ਮੈਂ ਕਿਹਾ ਤੇ ਫਿਰ ਤੂੰ ਐਂ ਲਿਖਦੇ ਵੀ ਯੋਗਰਾਜ ਸਿੰਘ ਗੈਸਟ ਅਪੀਅਰੈਂਸ, ਜੇ ਤੂੰ ਚਾਰ ਪੰਜ ਸੀਨ ਹੀ ਕਰਾਣੇ ਆ ਐਡੇ ਵੱਡੇ ਵਿਲਨ ਨੂੰ ਲੈ ਕੇ, ਤੇ ਤੂੰ ਭਈਆ ਜਿਹਾ ਨਾਲ ਲਿਆ, ਦੂਜਾ ਯਸ਼ਪਾਲ ਜਿਹਦਾ ਕੰਮ ਕੋਈ ਨਹੀਂ, ਜਿਹਨੂੰ ਪੰਜਾਬੀ ਨਹੀਂ ਬੋਲਣੀ ਆਉਂਦੀ, ਤੂੰ ਤਾਂ ਕਰਾਉਣਾ ਕੀ ਹੈ? I am very honest what I say. So ਦੋਨੋਂ ਫਿਲਮਾਂ ਆਈਆਂ, ਦੋਨੋਂ ਫਿਲਮਾਂ ਬਹੁਤ ਬਿਜ਼ਨਸ ਕਰ ਸਕਦੀਆਂ ਸੀ, ਬੜੀਆਂ ਸੁਪਰ ਹਿੱਟ ਹੋ ਸਕਦੀਆਂ ਸੀ, ਪੰਜਾਬੀ ਸਿਨੇਮਾ ਦਾ ਇਤਿਹਾਸ ਬਦਲਿਆ ਜਾ ਸਕਦਾ ਸੀ। ਲੇਕਿਨ ਬਾਂਦਰ ਦੇ ਬਾਂਦਰ ਨੂੰ ਟੋਪੀਆਂ ਸਵਾ ਦੇ ਨਾ, ਉਹ ਸਾਲਾ ਸਿਰ ਤੇ ਨਹੀਂ ਪਾਉਂਦਾ, ਪੈਰਾਂ ਨਾਲ ਰੋਦ ਕੇ ਉਹਦੇ ਟੁਕੜੇ ਕਰ ਦਿੰਦਾ। ਉਹ ਬਾਂਦਰਾਂ ਦੇ ਹੱਥ ਟੋਪੀ ਆ ਗਈ ਤੇ ਸੱਤਿਆਨਾਸ਼ ਕਰਕੇ ਉਹਨਾਂ ਨੇ ਤੁਹਾਡੇ ਸਾਹਮਣੇ ਰੱਖਤਾ।
ਇਹੋ ਜਿਹੇ ਬੇਵਕੂਫ ਲੋਕ ਏਦਾਂ ਹੀ ਮਰਦੇ ਨੇ।
ਉਹ ਮੇਰਾ ਤਾਂ ਹਾਲੇ ਬੜਾ ਹਿਸਾਬ ਕਿਤਾਬ ਬਾਕੀ ਆ।
ਤੇਰਾ ਪਿਓ ਵੀ ਨਾ ਇਹਨਾਂ ਹਿਸਾਬਾਂ ਕਿਤਾਬਾਂ ਕਰਕੇ ਹੀ ਮਾਰਿਆ ਗਿਆ ਸੀਗਾ।
ਸਾਡਾ ਕੰਮ ਪੁਲਿਸ ਦੇ ਨਾਲ ਨਹੀਂ, ਪੈਸੇ ਦੇ ਜ਼ੋਰ ਨਾਲ ਹੁੰਦਾ।
ਹੁਣ ਆ ਗਈ ਫਿਲਮ ਟੇਸ਼ਨ, ਠੀਕ ਹੈ। ਟੇਸ਼ਨ ਵਾਲੇ ਪ੍ਰੋਡਿਊਸਰਾਂ ਨੂੰ ਮੈਂ ਬਥੇਰਾ ਕਿਹਾ, ਉਹਨੂੰ ਡਾਇਰੈਕਟਰ ਨੂੰ ਕਿਹਾ, ਮੈਂ ਕਿਹਾ ਐਡੀਟਰ ਨੂੰ ਕਿਹਾ ਕਿ ਐਟਲੀਸਟ ਤੁਸੀਂ ਇਹ ਸ਼ੂਟ ਕਰ ਲਓ, let me say something. ਨਾ ਡਾਇਰੈਕਸ਼ਨ ਦਾ ਪਤਾ, ਨਾ ਐਡੀਟਿੰਗ ਦਾ ਪਤਾ, ਨਾ ਸਾਲੀ ਫਿਲਮ ਦਾ ਪਤਾ, ਇਹੀ ਨਹੀਂ ਪਤਾ ਲੱਗ ਰਿਹਾ ਕਿਹੜਾ ਸੀਨ ਕਿੱਥੇ ਜਾ ਰਿਹਾ। Because ਜਦ ਤੁਸੀਂ ਇੱਕ ਸ਼ੇਰ ਨੂੰ ਲੈ ਕੇ ਨਾਲ ਤੁਸੀਂ ਜਿਹੜੇ ਦੂਜੇ ਬੰਦਿਆਂ ਨੂੰ ਉਭਾਰਨਾ ਚਾਹੁੰਦੇ ਹੋ, ਉਹ ਬੰਦੇ ਕਿਤੇ ਤਾਂ ਪੱਧਰ ਦੇ ਨਾਲ ਬਰਾਬਰ ਖੜੇ ਹੋਣ ਤਾਂ ਹੀ ਗੱਲ ਚੱਲੇਗੀ। ਇਕੱਲਾ ਯੋਗਰਾਜ ਸਿੰਘ ਉੱਥੇ ਕੀ ਕਰੇ? So I think all these three films which I would say, ਹਾਂ ਫਿਲਮਾਂ ਜੀ ਤਿੰਨ ਮੇਰੀਆਂ ਹੋਰ ਹੋ ਗਈਆਂ ਇੱਕ ਕਾਊਂਟਿੰਗ ਦੇ ਵਿੱਚ, ਮੈਨੂੰ ਤਿੰਨਾਂ ਤੋਂ ਡਿਸਸੈਟਿਸਫੈਕਸ਼ਨ ਹੈ। ਪੱਚੀ ਕਿੱਲੇ ਦਾ ਤਾਂ ਮੈਨੂੰ ਇੰਨਾ ਦੁੱਖ ਹੈ, ਮੇਰਾ ਦਿਲ ਕਰਦਾ ਸੀ ਡਾਂਗ ਲੈ ਕੇ, ਰਬੜ ਲੈ ਕੇ ਨਾ ਤੇ ਵਿੱਚੇ ਡਾਇਰੈਕਟਰ ਤੇ ਵਿੱਚੇ ਪ੍ਰੋਡਿਊਸਰ ਤੇ ਵਿੱਚੇ ਭਜਾ ਲਾਂ ਸਾਰੇ ਤੇ ਕੁੱਟ-ਕੁੱਟ ਨਾਸ ਮਾਰਦੇ। Because I and Guggu, we have worked so hard for this. ਹਾਲਾਂਕਿ ਹੁਣ ਲੋਕੀ ਸੋਚ ਰਹੇ ਆ, ਅੱਜ ਜੇ ਮੇਰੀ ਇਹਨਾਂ ਗੱਲ ਮੰਨੀ ਹੁੰਦੀ, ਯੋਗਰਾਜ ਸਿੰਘ ਤੇ ਗੁੱਗੂ ਗਿੱਲ ਕੋਲ ਦਸ ਫਿਲਮਾਂ ਲਾਈਨ ਤੇ ਲੱਗੀਆਂ। ਪੀਪਲ are writing, ਪਰ I will make sure ਕਿ ਹੁਣ ਅੱਗੇ ਤੋਂ I will put my foot down. ਪਰ ਇਹਨਾਂ ਨੇ ਜਿਹੜੀਆਂ ਫਿਲਮਾਂ ਦਾ ਸੱਤਿਆਨਾਸ਼ ਮਾਰਿਆ, ਆਪ ਮਾਰਿਆ।
ਬਾਪੂ, ਮੈਂ ਚਾਹੁੰਦਾ ਨਾ ਮੇਰਾ ਬਾਪੂ ਟੌਰ ਨਾਲ ਮੰਜੇ ਤੇ ਬੈਠਾ ਹੋਵੇ ਤੇ ਤੇਰੀ ਨੂੰਹ ਛਨ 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 ਕਰਦੀ ਰੋਟੀ ਲੈ ਕੇ ਆਵੇ। ਜਿੱਥੇ ਮੇਰਾ ਬਾਪੂ ਦੋ ਰੋਟੀਆਂ ਖਾਂਦਾ ਨਾ, ਉੱਥੇ ਦਸ ਰੋਟੀਆਂ ਖਾਵੇ।
ਸਾਡੀ ਪੰਜਾਬੀ ਇੰਡਸਟਰੀ ਦੇ ਵਿੱਚ ਚੀਜ਼ਾਂ ਜਿਹੜੀਆਂ ਨੇ, ਲੀਰਾਂ ਦੀ ਪੰਡ ਜਿਹੜੀ ਹੈ ਨਾ, ਇਹ ਕਈ ਇਹੋ ਜਿਹੇ ਬੰਦਿਆਂ ਦੇ ਹੱਥ 'ਚ ਹੈ ਜਿਨ੍ਹਾਂ ਨੂੰ ਸਿਨੇਮੇ ਦਾ ਪਤਾ ਹੀ ਨਹੀਂ। ਹੁਣ ਮੈਂ ਰਕੇਸ਼ ਓਮ ਪ੍ਰਕਾਸ਼ ਮਹਿਰਾ ਜੀ ਨਾਲ ਢਾਈ ਸਾਲ ਕੰਮ ਕੀਤਾ, ਮੈਂ ਸਿੰਘ is bling ਕੀਤੀ, ਓਕੇ, ਅਕਸ਼ੇ ਨਾਲ ਕੰਮ ਕੀਤਾ, ਆਪਣਾ ਪ੍ਰਭੂ ਦੇਵਾ ਜੀ ਹੈਜ਼ ਬੀਨ ਡਾਇਰੈਕਟਰ। ਜਦ ਤੁਸੀਂ ਇਹੋ ਜਿਹੇ ਬੰਦਿਆਂ ਨਾਲ ਕੰਮ ਕਰਕੇ in when you come to this level, ਜਿੱਥੇ ਤੁਹਾਨੂੰ ਇਹੋ ਜਿਹੀਆਂ ਫਿਲਮਾਂ, ਜਿੱਥੇ ਤੁਹਾਨੂੰ ਮੈਨੂੰ ਕਹਿਣਾ ਪੈਂਦਾ ਕਿ ਯਾਰ ਇੱਦਾਂ ਨਹੀਂ, ਇੱਦਾਂ ਕਰ ਲਓ, ਇੱਦਾਂ ਕਰ ਲਓ, ਪਲੀਜ਼ ਐਂ ਕਰ ਲਓ, ਉਹਨਾਂ ਨੂੰ ਐ ਲੱਗਦਾ ਨਹੀਂ ਜੀ ਅਸੀਂ ਬੜੇ ਸਿਆਣੇ। So I think this is what has happened.
But as an actor ਵਿੱਚੋਂ ਕਾਫੀ ਲੰਬਾ ਗੈਪ ਪੈ ਗਿਆ ਸੀ, ਤੁਸੀਂ ਐਜ਼ ਅ ਵਿਲਨ ਜਾਂ ਨੈਗੇਟਿਵ ਸ਼ੇਡਸ 'ਚ ਨਹੀਂ ਸੀ ਆਏ, ਤਾਂ ਉਹ ਸ਼ੇਡ ਇੱਕ ਵਾਰੀ ਫੇਰ ਤੋਂ ਦੁਬਾਰਾ ਕਰਨਾ ਜਾਂ ਵਿਊਅਰਸ ਨਾਲ ਉਸ ਸ਼ੇਡ 'ਚ ਜੁੜਨਾ, ਉਹ ਕਿਵੇਂ ਦਾ ਐਕਸਪੀਰੀਅੰਸ ਰਿਹਾ?
ਆਹ ਜਿਹੜੀ ਤੁਸੀਂ ਸ਼ੇਡ ਦੀ ਗੱਲ ਕੀਤੀ ਹੈ ਨਾ, this is what I'm talking about. Yograj Singh as a villain, Yograj Singh as a comic, Yograj Singh as a character, ਠੀਕ ਹੈ, ਠੀਕ ਹੈ, we accept him by the grace of God, Baba ji ਦੀ ਮਿਹਰ ਹੈ ਕਿ brilliant actor, okay, let's take it. But ਉਹ ਬ੍ਰਿਲੀਅੰਸ ਤੁਹਾਡੀ ਕੀ ਕਰੂਗੀ ਜਦ ਤੱਕ ਤੁਸੀਂ ਉਹਨੂੰ ਇੱਕ ਪੱਧਰ ਤੇ ਲੈਵਲ ਤੇ ਲੈ ਕੇ ਨਹੀਂ ਜਾਣਾ। ਮੈਂ ਇੱਥੇ ਬੈਠ ਕੇ, ਜਿੱਥੇ ਆਪਾਂ ਇੰਟਰਵਿਊ ਕਰ ਰਹੇ ਹਾਂ, ਇੱਥੇ ਬੈਠ ਕੇ ਪੱਚੀ ਕਿੱਲੇ ਦੀ ਜਦ ਸਬਜੈਕਟ ਚੱਲ ਰਿਹਾ ਸੀ, ਮੈਂ ਕਿਹਾ ਕਲਾਈਮੈਕਸ ਠੀਕ ਨਹੀਂ ਹੈ, ਆਹ ਠੀਕ ਨਹੀਂ ਹੈ, ਐਦਾਂ ਕਰ ਲਓ। ਜੇ ਯੋਗਰਾਜ ਸਿੰਘ ਨੂੰ ਤੁਸੀਂ ਐਜ਼ ਅ ਵਿਲਨ ਲੈ ਕੇ ਹੀ ਆਉਣਾ ਦੁਬਾਰਾ ਸੋਲਾਂ ਸਾਲਾਂ ਬਾਅਦ ਜਾਂ ਵੀਹ ਸਾਲਾਂ ਬਾਅਦ, ਤੇ ਉਹ ਫਿਰ ਲਾਰਜਰ ਦੈਨ ਲਾਈਫ ਹੋਣਾ ਚਾਹੀਦਾ, ਰਾਈਟ ਔਰ ਰੋਂਗ? ਠੀਕ ਹੈ, ਜਿਵੇਂ ਸ਼ੋਲੇ ਦੇ ਵਿੱਚ ਗੱਬਰ ਸਿੰਘ, ਗਿਣਤੀ ਦੇ ਗਿਆਰਾਂ ਸੀਨ ਨੇ, ਲੇਕਿਨ ਉਸ ਬੰਦੇ ਨੂੰ ਜੋ ਪ੍ਰੋਜੈਕਟ ਕੀਤਾ ਸਿੱਪੀ ਸਾਹਿਬ ਨੇ, ਪੰਜ ਯੋਧੇ ਇੱਕ ਪਾਸੇ ਤੇ ਉਹ ਜੱਟ ਇੱਕ ਪਾਸੇ, ਪਰ ਉਹਨੇ ਤਹਿ ਲਾ ਕੇ ਰੱਖਤੀ ਫਿਲਮ ਦੇ ਵਿੱਚ, ਠੀਕ ਹੈ। ਓਪਨਿੰਗ ਸੀਨ ਜਿਹੜਾ ਕਿ ਬੜਾ ਲੰਬਾ ਸੀਨ ਹੈ ਪੰਜ ਮਿੰਟ ਦਾ। ਇਸੇ ਤਰ੍ਹਾਂ ਮੇਰਾ ਗਾਉਂ ਮੇਰਾ ਦੇਸ਼, ਵਿਨੋਦ ਖੰਨਾ ਸਾਹਿਬ, ਠੀਕ ਹੈ। So if you are projecting Yograj Singh into a villain, villainish, then it should be a villain oriented subject. ਜਿੱਡਾ ਤੁਹਾਡਾ ਵਿਲਨ ਸਟਰੋਂਗ ਹੋਊਗਾ, ਓਡੀ ਤੁਹਾਡੀ ਫਿਲਮ ਪਾਵਰਫੁਲ ਹੋਊ। ਜੇ ਰਾਵਣ ਹੈਗਾ ਤਾਂ ਰਾਮਚੰਦਰ ਜੀ ਦਾ ਨਾਮ ਆਉਂਦਾ ਹੈ।
ਫਿਲਮ ਵੀ ਸਟਰੋਂਗ ਹੋਈ।
ਇੱਕ ਸਾਲਾ ਲੌਂਡਾ ਕੱਲ੍ਹ ਦਾ ਉੱਠ ਕੇ ਅੱਡੇ ਵੱਡੇ ਪਹਾੜ ਵਰਗੇ ਬੰਦੇ ਨੂੰ ਮਾਰੀ ਕੁੱਟੀ ਜਾਂਦਾ ਪੱਚੀ ਕਿੱਲਿਆਂ 'ਚ, ਕੋਈ ਜਸਟੀਫਿਕੇਸ਼ਨ ਹੈ? ਜਦ ਇਹ ਗੱਲ ਸ਼ੁਰੂ ਹੋਈ ਸੀ ਮੈਂ ਕਹੀ ਉਹਨੂੰ, ਮੈਂ ਕਿਹਾ ਸਾਲਿਆ ਤੇ ਤੂੰ ਆ ਐਡੇ ਕੁ ਡੋਲੇ ਤੇ ਸ਼ੇਰ ਬਣਾਈ ਫਿਰਦਾ, ਤੇਰਾ ਮੇਰਾ ਕੀ ਰੌਲਾ? ਰੌਲਾ ਤੇ ਗੁੱਗੂ ਦਾ ਤੇ ਮੇਰਾ। ਔਰ ਫਿਰ ਪਿਓ ਤੇਰਾ ਮਰ ਗਿਆ, ਤੂੰ ਸਾਲਿਆ ਜਵਾਨੀ ਦਾ ਰੋਲ ਵੀ ਕਰ ਰਿਹਾ, ਜਵਾਨੀ ਦਾ ਰੋਲ ਕਰੇ ਤਾਂ ਤੇਰਾ ਵੱਡਾ ਭਰਾ ਕਰੇ। You get my point? ਮੇਰੀ ਗੱਲ 'ਚ ਤੱਤ ਹੈ ਤਾਂ ਦੱਸੋ। ਨਹੀਂ ਜੀ, ਹਮ ਹੀਰੋ ਹੈ, ਹਮ ਫਲਾਣੇ ਹੈ, ਔਰ ਫਿਰ ਪੰਜਾਬੀ ਠੀਕ ਤੇਰੀ ਬੋਲਣੀ ਨਹੀਂ ਆਉਂਦੀ, ਤੇ ਫਿਰ ਸੱਤਿਆਨਾਸ਼ ਤੇ ਵੱਜਣਾ ਹੀ ਹੈ।
ਬਾਬਾ ਦੀਪ ਸਿੰਘ ਸਪੋਰਟਸ ਕਲੱਬ ਦਾ ਉੱਚਾ ਲੰਮਾ ਸੋਹਣਾ ਸੁਨੱਖਾ ਗੱਭਰੂ ਰੇਡ ਦੇ ਉੱਪਰ ਹੈ, ਡੋਲੇ ਉੱਪਰ ਪਵਾਇਆ ਹੈ ਸ਼ੇਰ ਤੇ ਮਾਂ ਨੇ ਨਾਂ ਰੱਖਿਆ ਹੈ ਰਣ ਸ਼ੇਰ।
ਉਹ ਛੱਡ ਦੇ ਹੁਣ, ਤੇਰੇ ਵੀਰ ਦੀ ਮਸ਼ਹੂਰੀ ਦੇਖ ਕੇ ਹੁਣ ਤਾਂ ਚੈਨਲ ਵਾਲੇ ਵੀ ਆ ਗਏ।
ਹੁਣ ਤਾਂ ਸਟੇਸ਼ਨ ਦੇ ਵਿੱਚ ਮੈਂ ਜਾ ਕੇ ਦੇਖਿਆ, ਸਾਢੇ ਸੱਤ ਅੱਠ ਸੀਨ ਹੀ ਕੱਟੇ ਆ Yograj Singh. You are projecting Happy Raikotia ਗਾਣੇ ਗਾ ਰਿਹਾ, ਉਹਨੂੰ ਪਹਿਲਾਂ ਇਸ਼ਕ ਹੋ ਰਿਹਾ, ਉਹਦੇ ਨਾਲ ਇੱਕ ਹੋਰ ਕਾਕਾ ਜੀ ਜੁੜੇ ਹੋਏ ਨੇ ਸਾਡੇ ਰਾਈਟਰ ਸਾਹਿਬ ਪ੍ਰਿੰਸ ਸਾਹਿਬ, ਉਹ ਆਪਣਾ ਮਤਲਬ ਫਿਲਮ ਫਿਲਮ ਜੇ ਤੁਸੀਂ ਆਪਣੇ ਤੇ ਬਣਾਉਣੀ ਸੀ ਤਾਂ ਫਿਰ ਮੇਰੇ ਮੇਰੇ ਤੋਂ ਕੀ ਕਰਵਾਉਣਾ ਸੀ? ਫਿਰ why are you putting? That means all of you are putting guns on my shoulder and trying to project yourself.
ਪਤਾ ਟੇਸ਼ਨ ਦਾ ਵਿਆਹ ਹੋ ਜਾਊਗਾ, ਉਹ ਵੀ ਸ਼ਹਿਰ ਵਾਲੀ ਕੁੜੀ ਦੇ ਨਾਲ। ਮੈਂ ਕਿਹਾ ਮਤਲਬ ਹੀ ਨਹੀਂ।
ਕੀ ਤੂੰ ਮੇਰੇ ਨਾਲ ਵਿਆਹ ਕਰਾਉਣ ਲਈ ਰਾਜੀ ਹੈ?
ਉਹ ਕਹਦੇ ਹਾਂ।
ਉਹ ਮੈਂ ਵੀ ਹਾਂ ਹੀ ਕਰਨੀ ਸੀ।
ਕੀ?
ਕਹਦੇ ਜੰਨ ਆਊ ਚਿੱਟੀਆਂ ਗੱਡੀਆਂ ਤੇ।
ਜੰਨ ਆਊ ਚਿੱਟੀਆਂ ਗੱਡੀਆਂ ਤੇ।
ਵਿਆਹ ਹੋਊ ਪੈਲਸ 'ਚ।
ਵਿਆਹ ਹੋਊਗਾ ਪੈਲਸ 'ਚ।
ਉਹ ਜਨਤਾਪੁਰੇ ਦੇ ਟੇਸ਼ਨ ਦਾ ਵਿਆਹ ਮਾੜੀ ਮੋਟੀ ਗੱਲ ਆ?
ਉਹ ਫੁਕਰੀ ਜ਼ਿਆਦਾ ਤਾਂ ਨਹੀਂ ਮਾਰਤੀ?
ਜਦੋਂ ਤੁਸੀਂ ਇੰਨਾ ਓਨੈਸਟਲੀ ਆਪਣੀਆਂ ਜੋ ਆਪਣੇ ਵਿਚਾਰ ਆ ਉਹ ਪ੍ਰੋਜੈਕਟ ਕਰਦੇ ਹੋ, ਕੀ ਕਦੇ ਐ ਨਹੀਂ ਲੱਗਦਾ ਵੀ ਮੈਂ ਇਹ ਸਾਰਾ ਕੁਝ ਕਹਿ ਰਿਹਾ ਤੇ ਉਸ ਤੋਂ ਬਾਅਦ ਹੋ ਸਕਦਾ ਮੈਨੂੰ ਅਗਲਾ ਪ੍ਰੋਜੈਕਟ ਨਾ ਮਿਲੇ ਜਾਂ ਹੋ ਸਕਦਾ ਮੇਰੇ ਤੋਂ ਕਿਨਾਰਾ ਕਰਨ ਦੀ ਕੋਈ, ਕਦੇ ਐਸੀਆਂ ਗੱਲ ਗੱਲਾਂ ਮਨ ਚ ਆਉਂਦੀਆਂ?
ਭਾਜੀ, ਇਹ ਗੱਲ ਤਾਂ ਮੈਂ ਸ਼ੁਰੂ ਤੋਂ ਜਦ ਤੱਕ ਜੰਮੇ ਉਦੋਂ ਦੀ ਨਹੀਂ ਕੀਤੀ। ਮੇਰੇ ਰੱਬ ਨੇ ਆਖਿਆ ਸੱਚ ਬੋਲਣਾ, ਟਿਕਾ ਕੇ ਬੋਲਣਾ, ਸੁਣਨ ਵਾਲੇ ਨੂੰ ਐਡਾ ਵੱਡਾ ਜਿਗਰਾ ਚਾਹੀਦਾ, ਬੋਲਣ ਵਾਲੇ ਨੂੰ ਵੀ ਜਿਗਰਾ ਚਾਹੀਦਾ। ਮੇਰੀ ਕਿਸਮਤ ਕੇ ਡਾਇਰੈਕਟਰਾਂ ਤੇ ਪ੍ਰੋਡਿਊਸਰਾਂ ਥੋੜ੍ਹਾ ਲਿਖਣੀ ਹੈ। ਮੇਰੇ ਕਰਮ ਤੇ ਮੇਰੀ ਕਿਸਮਤ ਆ, ਉਹ ਮੇਰਾ ਬਾਬਾ ਬੈਠਾ ਹੈ, ਬਾਬਾ ਦੀਪ ਸਿੰਘ ਜੀ ਬੈਠੇ ਹੈ, ਦੇਵੀ ਦੇਵਤੇ ਬੈਠੇ ਹੈ, ਅਕਾਲ ਪੁਰਖ ਬੈਠਾ ਹੈ। ਤੁਹਾਡਾ ਕੀ ਖਿਆਲ ਹੈ ਵੀ ਆ ਵੀਹ ਸਾਲਾਂ ਬਾਅਦ ਮੈਨੂੰ ਚੱਕ ਕੇ ਬੰਦੇ ਫਿਲਮਾਂ ਚ ਲਾਇਆ? ਨਹੀਂ ਨਹੀਂ, ਇਹ ਤਾਂ ਗੁਰੂ ਦੀ ਰਹਿਮਤ ਹੈ ਕਿ ਘਰੇ ਬੈਠੇ ਬੈਠੇ ਬਾਗ ਮਿਲਖਾ ਭਾਗ ਮਿਲ ਗਈ। ਇਹ ਉਹ ਬਾਬਾ ਜੀ ਦੀ ਤੇ ਗੁਰੂ ਦੀ ਰਹਿਮਤ ਹੈ, ਰੱਬ ਦੀ ਕਿਰਪਾ ਕਿ ਘਰੇ ਬੈਠੇ ਬੈਠੇ ਸਿੰਘ is bling ਮਿਲ ਗਈ। ਤੇ ਕੱਲ੍ਹ ਨੂੰ ਮੇਰੇ ਕਰਮ ਜਿਹੜੇ ਉਹ ਮੇਰੇ ਬਾਬੇ ਨੇ ਲਿਖੇ, ਇਹਨਾਂ ਨੇ ਛਲਾਰੂਆਂ ਨੇ ਕੀ ਲਿਖਣਾ ਮੇਰਾ, ਠੀਕ ਹੈ। ਲੇਕਿਨ ਮੈਂ ਇਹਨਾਂ ਨੂੰ ਦੱਸਦਾ ਵੀ ਤੁਮਾਰਾ ਕਿਆ ਹੋਗਾ ਕਾਲੀਆ, ਤੁਹਾਡਾ ਕੀ ਹੋਊਗਾ, ਤੁਸੀਂ ਆਪਣੀ ਸੋਚੋ। ਮੈਂ ਤਾਂ ਉਸ ਪਲੇਟਫਾਰਮ ਤੇ ਖੜਾ, ਜੇ ਦਸ ਫਿਲਮਾਂ ਨਾ ਹੋਣਗੀਆਂ ਪੰਜ ਕਰ ਲੂੰਗਾ। ਕੁਛ ਲੋਗੋਂ ਕੋ ਹਮ ਪਸੰਦ ਨਹੀਂ ਹੈ ਔਰ ਕੁਛ ਲੋਗ ਹਮੇਂ ਪਸੰਦ ਨਹੀਂ ਹੈ। ਮੈਨੂੰ ਝੂਠੇ ਤੇ ਫਰੇਬੀ ਤੇ ਠੱਗ ਠੋਰ ਬੰਦੇ ਤੋਂ ਨਫ਼ਰਤ ਹੈ, ਬੇਸ਼ੱਕ ਉਹ ਮੇਰੇ ਘਰ ਦਾ ਹੋਵੇ। King and I damn care. ਮੈਂ ਕ੍ਰਿਕਟ ਜਾ ਖੇਡਦਾ ਸੀ ਉਦੋਂ ਨਹੀਂ ਪਰਵਾਹ ਕੀਤੀ, ਅੱਜ ਵੀ ਠੋਕ ਕੇ ਬੋਲਦਾ। ਜੇ ਧੋਨੀ ਦੀ ਮੰਜੀ ਠੋਕੀ ਹੈ ਤਾਂ ਠੋਕੀ ਹੈ ਕਿ ਟਿਕਾ ਕੇ। ਹੁਣ ਵੀ ਮੈਂ ਉੱਥੇ ਹੀ ਖੜਾ ਜਿੱਥੇ ਪਹਿਲਾਂ ਖੜਾ ਸੀ। ਸੋ ਜੇ ਉਦੋਂ ਵੀ ਹੋਇਆ, ਜੇ ਕਪਿਲ ਦੇਵ ਨੇ ਕੀਤਾ ਜਾਂ ਬਿਸ਼ਨ ਸਿੰਘ ਬੇਦੀ ਹੋਣਾ ਨੇ ਕੀਤਾ ਜਾਂ ਜਿਨ੍ਹਾਂ ਨੇ ਵੀ ਕੀਤਾ, ਉਹਨਾਂ ਦੀ ਆਤਮਾ ਜਾਣਦੀ ਹੈ, ਮੇਰਾ ਤਾਂ ਕੁਝ ਨਹੀਂ ਗਿਆ। ਮੈਨੂੰ ਤਾਂ ਰੱਬ ਨੇ ਮੁੰਡਾ ਦੇਤਾ, ਅੱਜ ਮੈਨੂੰ ਪ੍ਰੋਜੈਕਟਰ ਕਰਕੇ ਖੜਾ ਕਰਤਾ। ਕੱਲ੍ਹ ਨੂੰ ਕੀ ਪਤਾ ਰੱਬ ਨੇ ਮੈਨੂੰ ਮੇਰੀ ਤਕਦੀਰ ਲਿਖੀ ਮੈਂ ਬੰਬੇ ਜਾਵਾਂ, ਉਸ ਤੋਂ ਬਾਅਦ ਮੈਂ ਹਾਲੀਵੁੱਡ ਜਾਵਾਂ। ਇਹ ਤਾਂ ਅਕਾਲ ਪੁਰਖ ਦੀ ਮਰਜ਼ੀ ਹੈ। So if you are answerable to your soul and to your God, you are not answerable to people.
ਤੁਹਾਨੂੰ ਲੱਗਦਾ ਹੋਗਾ ਵੀ ਮੈਨੂੰ ਪ੍ਰੈਸ ਨੋਟ ਦੇ ਵਿੱਚ ਵੀ ਯਾਰ ਬਾਈ ਜੀ ਕਿਆ ਕਹਿ ਰਹੇ ਨੇ। ਮੈਂ ਕਿਹਾ ਮੈਂ ਜੋ ਕਹਿ ਰਿਹਾ ਸੱਚ ਕਹਿ ਰਿਹਾ। ਪ੍ਰੈਸ ਬੈਠੀ ਸਾਰੀ, ਕੱਲ੍ਹ ਨੂੰ ਤੁਸੀਂ ਮੈਨੂੰ ਇਹ ਨਹੀਂ ਕਹੋਗੇ ਕਿ ਯੋਗਰਾਜ ਸਿੰਘ ਜੀ ਤੁਸੀਂ ਐਵੇਂ ਤਾਰੀਫ ਕਰੀ ਜਾਂਦੇ ਸੀ। ਮੈਂ ਕਿਹਾ you have cheated people and that's a wrong thing to do, matter is over. So ਮੈਨੂੰ ਸੱਚ ਕਹਿਣ 'ਚ ਕੋਈ ਫਰਕ ਨਹੀਂ ਪੈਂਦਾ।
ਤੁਸੀਂ ਗੁੱਗੂ ਗਿੱਲ ਜੀ ਦੇ ਨਾਲ ਕਾਫੀ ਲੰਮੇ ਅਰਸੇ ਬਾਅਦ ਸਕਰੀਨ ਸਪੇਸ ਦੁਬਾਰਾ ਸ਼ੇਅਰ ਕੀਤੀ, ਉਹ ਪੂਰਾ ਐਕਸਪੀਰੀਅੰਸ ਕਿਵੇਂ ਦਾ ਰਿਹਾ? ਉਹ ਨੱਬੇ ਦਾ ਦਸ਼ਕ ਦੁਬਾਰਾ ਇੱਕ ਵਾਰ ਫਿਲਮੀ ਪਰਦੇ ਤੇ ਆ ਗਿਆ,
ਓਹ ਮੈਂ ਕਿਹਾ ਜੀ ਮੈਂ ਤੁਹਾਨੂੰ ਗੱਲ ਸੁਣਾਉਣਾ ਬੜੀ ਗਜਬ ਦੀ। ਅਸੀਂ ਕਚਹਿਰੀਆਂ 'ਚ ਸ਼ੂਟਿੰਗ ਕਰ ਰਹੇ ਸੀ ਤੇ ਮੈਨੂੰ ਸੀ ਪਤਾ ਵੀ ਬਾਈ ਜੀ ਆ ਕੇ ਖੜੇ ਹੋ ਗਏ ਤੇ ਉਹ ਗੱਡੀ 'ਚ ਆਉਣਾ ਸੀ, ਗੱਡੀ ਰੁਕਣੀ ਸੀ ਤੇ ਸ਼ਾਟ ਕਰ ਰਹੇ ਸੀ। I was involved in my character, ਮੈਂ ਕਰੈਕਟਰ ਕਿਵੇਂ ਵਾਕ ਕਰਨੀ ਹੈ ਕਿਵੇਂ, ਤੇ suddenly I saw Guggu after nearly ten years and he standing there. ਮੈਂ ਕਿਹਾ ਕੈਮਰਾ ਇੱਕ ਮਿੰਟ ਬੰਦ ਕਰੋ। ਮੈਂ ਗੱਡੀ ਖੋਲੀ, ਮੈਂ ਗਿਆ, ਜੱਫੀ ਪਾਈ, ਮੱਥਾ ਚੁੰਮਿਆ, ਹੱਥ ਚੁੰਮੇ, ਕੰਧੇ ਚੁੰਮੇ, ਘੁੱਟ ਕੇ ਜੱਫੀ ਪਾਈ। ਉਹਨੇ ਮੈਨੂੰ ਪਾਈ। ਦਸ ਹਜ਼ਾਰ ਬੰਦਾ ਖੜਾ ਸੀ, ਤਾੜੀਆਂ ਮਾਰ ਰਿਹਾ ਸੀ and we both were crying. ਇਹ ਸਾਡਾ ਮਿਲਨ ਹੈ, ਇਹ ਸਾਡਾ ਪਿਆਰ ਹੈ, ਠੀਕ ਹੈ। ਉਹ ਆਪਣਾ ਪਿਆਰ ਇਜ਼ਹਾਰ ਕਰਦੇ ਆ ਥੋੜੇ ਜਿਹੇ ਲਫ਼ਜ਼ਾਂ 'ਚ, ਮੈਂ ਆਪਣੇ ਪਿਆਰ ਦਾ ਇਜ਼ਹਾਰ ਕਰਦਾ ਮਜਨੂ ਵਾਂਗੂ ਖੜ ਕੇ ਵੀ ਹਾਂ ਵੀ ਲੈਲਾ ਕਿੱਥੇ ਹੈ ਸਾਰਿਆਂ ਦੇ ਵਿੱਚ। So I think that is the difference. ਲੇਕਿਨ ਅਸੀਂ ਮਿਲੇ ਤੇ ਉਹਨਾਂ ਨੇ ਉਹਨੂੰ ਪ੍ਰਵੀਨ ਜੀ ਨੂੰ ਆਖਿਆ ਕਿ ਨਹੀਂ ਮੈਨੂੰ ਮੈਨੂੰ ਪਤਾ ਮੇਰਾ ਬਾਈ ਮੈਨੂੰ ਬਹੁਤ ਪਿਆਰ ਕਰਦਾ। See, I am talking not about the film, I am talking about the relationship beyond the film.
beyond the film.
ਇਹੋ ਜਿਹਾ ਰਿਲੇਸ਼ਨ ਮੇਰਾ ਫਰਹਾਨ ਅਖਤਰ ਨਾਲ ਵੀ ਹੈਗਾ। ਸ਼ਾਇਦ ਅਸੀਂ ਅੱਜ ਬਹੁਤ ਘੱਟ ਕਦੇ ਮੈਸੇਜ ਕਰਦੇ, ਪਰ ਜਦ ਵੀ ਕਰਦੇ ਆ ਉਹ ਮੈਨੂੰ ਹਮੇਸ਼ਾ ਉਹੀ ਫਾਦਰਲੀ ਫਿਗਰ ਸਮਝਦਾ ਕਿ ਯਾਰ ਮੇਰੇ ਨਾਲ ਢਾਈ ਸਾਲ ਬੰਦੇ ਨੇ ਗੁਜ਼ਾਰੇ ਆ। So that was the experience. ਅਸੀਂ ਬੜਾ ਘੱਟ ਬੋਲੇ ਆ, ਆਪਣੀ ਆਪਣੀ ਜਗ੍ਹਾ, ਆਪਣੀ ਆਪਣੀ ਵੈਨਿਟੀ ਵੈਨ 'ਚ ਫੋਟੋਆਂ ਵੀ ਖਿਚਾਈਆਂ, ਸਭ ਕੁਝ ਕੀਤਾ। ਬਟ ਜਿਹੜੀ ਮੇਰੀ ਮੈਨੇਜਰ ਹੈ ਪ੍ਰਵੀਨ, ਉਹਨੇ she felt for the first time ਕਿ ਯਾਰ ਕਿਆ ਪਿਆਰ ਹੈ ਦੋਨਾਂ ਦੇ ਵਿੱਚ। ਔਰ ਉਹ ਫਿਰ ਗੁੱਗੂ ਜੀ ਉਹਨਾਂ ਨੂੰ ਬੈਠ ਕੇ ਦੱਸਦੇ ਸੀ ਕਿ ਮੇਰਾ ਬਾਈ ਐ ਕਰਦਾ ਸੀ। ਫਿਰ ਅਸੀਂ ਇਕੱਠੇ ਬੈਠ ਕੇ ਵੀ ਕਈ ਗੱਲਾਂ ਸੈੱਟ ਤੇ ਕੀਤੀਆਂ। ਤੇ and then one day what happened ਕਿ ਸਾਰੇ ਲੋਕ ਖੜੇ ਸੀ, ਅਸੀਂ ਕਲਾਈਮੈਕਸ ਕਰ ਰਹੇ ਸੀ ਤੇ ਗੁੱਗੂ ਜੀ ਕਹਿਣ ਲੱਗੇ ਕੋਈ ਮਾਂ ਵਿਰਲਾ ਹੀ ਇਹੋ ਜਿਹਾ ਐਕਟਰ ਜੰਮੂਗੀ ਜਿਹੋ ਜਿਹਾ ਮੇਰਾ ਵੀਰ ਯੋਗਰਾਜ ਹੈ। I think for me this was the biggest compliment plus ਇੱਕ emotional, I don't know how to say this, ਮੇਰੇ ਸਾਲ ਅੱਖਾਂ 'ਚ ਅੱਥਰੂ ਆ ਗਏ because ਇੱਕ ਇਹੋ ਜਿਹੇ ਬੰਦੇ ਤੋਂ ਇਹੋ ਜਿਹੇ ਲਫ਼ਜ਼ ਸਾਰੀ ਦੁਨੀਆ ਦੇ ਵਿੱਚ ਫਰਕ ਫਰਕ। ਔਰ ਐਵਰੀ ਟਾਈਮ ਜਦ ਮੈਂ ਸ਼ਾਟ ਦੇ ਕੇ ਆਉਂਦਾ ਸੀ, he used to sit on the monitor, ਆ ਦੇਖ ਯਾਰ, ਆ ਦੇਖ, ਕਹਿੰਦਾ ਕਿਆ ਟਾਈਮਿੰਗ ਹੈ, ਕਿਆ ਗੱਲ ਹੈ, ਕਿਆ। ਸੋ I think ਉਹ ਜਿਹੜਾ ਪਿਆਰ ਇੰਨੇ ਸਾਲਾਂ ਦਾ ਇਕੱਠਾ ਹੋਇਆ ਸੀਗਾ, ਉਹ ਜਦ ਮਿਲਾਪ ਹੋਇਆ ਤਾਂ ਮੇਰੇ ਖਿਆਲ ਸਾਰੀ ਦੁਨੀਆ ਨੇ ਦੇਖਿਆ ਐਂਡ ਮੇਰੇ ਲਈ ਬਹੁਤ ਮਤਲਬ ਵਧੀਆ ਪਲ।
ਕਿਉਂਕਿ ਈਵਨ ਕਪਿਲ ਦੇਵ ਮੇਰੇ ਬਚਪਨ ਦਾ ਦੋਸਤ ਰਿਹਾ, ਮੈਂ ਅੱਜ ਵੀ ਉਹਨੂੰ ਉਨਾ ਹੀ ਪਿਆਰ ਕਰਦਾ। ਠੀਕ ਹੈ, ਸਾਡੇ ਡਿਫਰੈਂਸਸ ਕਿਤੇ ਗੱਲ ਤੇ ਹੋਣਗੇ, ਪਰ ਜੇ ਕਦੇ ਉਹਨੂੰ ਵੀ ਦੁੱਖ ਦਰਦ ਹੋਇਆ ਜਾਂ ਮੈਚ ਫਿਕਸਿੰਗ ਫਸਿਆ ਤਾਂ ਸਭ ਤੋਂ ਪਹਿਲਾਂ ਮੈਂ ਗਿਆ। ਸੋ I think ਇਹ ਜਿਹੜੇ ਤੁਹਾਡੇ ਪਿਆਰ ਨੇ, ਤੁਹਾਡੇ ਰਿਲੇਸ਼ਨਸ ਨੇ, ਮੈਂ ਇਹਨਾਂ ਦੀ ਵੈਲਿਊ ਜ਼ਿਆਦਾ ਕਰਦਾ ਕਿ ਚਮਚਾਗਿਰੀ ਜਿਹੜੀ ਹੈਗੀ ਹੈ ਉਹਨੂੰ ਮੈਂ ਸਾਈਡ ਤੇ ਰੱਖਦਾ। You should be original.
ਅੱਗੇ ਕਿਹੜੇ ਪ੍ਰੋਜੈਕਟਸ ਤੇ ਕੰਮ ਚੱਲ ਰਿਹਾ, ਕਿਹੜੇ ਕਿਰਦਾਰਾਂ 'ਚ ਜਲਦੀ ਦਰਸ਼ਕਾਂ ਨੂੰ ਨਜ਼ਰ ਆਉਣ ਵਾਲੇ?
ਚਾਰ ਫਿਲਮਾਂ ਰਿਲੀਜ਼ ਹੋਣ ਵਾਲੀਆਂ ਨੇ, ਖਾੜਕੂਵਾਦ, ਬਿੱਟੂ ਦਾ ਕ੍ਰੇਜ਼ੀ ਫੈਮਿਲੀ, ਮੋਟਰ ਮਿੱਤਰਾਂ ਦੀ, ਦ ਗ੍ਰੇਟ ਸਰਦਾਰ। ਇਹ ਤਾਂ ਰਿਲੀਜ਼ ਤੇ ਨੇ, ਬੜੀ ਛੇਤੀ ਦਸੰਬਰ ਤੱਕ ਸਾਰੀਆਂ ਪਿਕਚਰ ਰਿਲੀਜ਼ ਹੋ ਜਾਣਗੀਆਂ। ਕੁਝ ਪ੍ਰੋਜੈਕਟਸ ਅਸੀਂ ਸਾਈਨ ਕੀਤੇ ਹੋਏ ਆ, ਕੁਝ ਤੇ ਕਹਾਣੀ। ਹੁਣ ਸਭ ਤੋਂ ਵੱਡੀ ਗੱਲ ਇਹ ਹੈ ਕਿ ਮੈਂ ਕਹਾਣੀ ਤੇ ਬੜਾ ਜ਼ੋਰ ਦੇ ਰਿਹਾ ਕਿ ਕਹਾਣੀ ਜਦ ਤੱਕ ਹੁਣ ਮੈਨੂੰ ਮੇਰੇ ਕਿਰਦਾਰ ਦੇ ਮੁਤਾਬਕ ਨਹੀਂ ਹੋਊਗੀ, ਮੈਂ ਫਿਲਮ ਨਹੀਂ ਕਰਾਂਗਾ। ਪਰ ਹੁਣ ਮੈਂ ਰਾਈਟਰ ਨੂੰ ਬਿਠਾ ਕੇ ਕਹਤਾ ਵੀ ਮੈਨੂੰ ਤੇਰੀ ਸਟੋਰੀ ਪਸੰਦ ਨਹੀਂ ਹੈ, ਪਲੀਜ਼ ਜਾ, ਜਾਂ ਇਹਨੂੰ ਫਿਰ ਮੇਰੇ ਮੁਤਾਬਕ ਮੋਲਡ ਕਰ ਲੈ। ਸੋ ਹੁਣ ਜਿੰਨੇ ਰਾਈਟਰ ਨੇ, ਜਿੰਨੇ ਪ੍ਰੋਡਿਊਸਰ ਨੇ, ਡਾਇਰੈਕਟਰ ਨੇ, ਉਹਨਾਂ ਨੂੰ ਮੇਰੀ ਗੱਲ ਹੁਣ ਸੁਣਨੀ ਪੈਣੀ।
ਇਹ ਜਦੋਂ ਇੰਨਾ ਫਿਲਮਾਂ 'ਚ ਖੁੱਭ ਗਏ ਹੋ ਜਾਂ ਇੰਨਾ ਰੁੱਝ ਗਏ ਹੋ ਫਿਲਮਾਂ 'ਚ, ਤੇ ਜੋ ਸਪੋਰਟਸਮੈਨ ਜਾਂ ਕ੍ਰਿਕਟਰ ਯੋਗਰਾਜ ਸਿੰਘ ਸੀ ਉਹ ਕਦੇ ਵਿੱਚੋਂ ਬਾਹਰ ਆਉਂਦਾ ਜਾਂ ਉਹ ਇੱਕ ਕਾਰਨਰ ਸੀਟ ਲੈ ਕੇ ਬੈਠ ਗਿਆ ਹੁਣ?
ਨਹੀਂ ਯਾਰ, ਜਦ ਰਾਤ ਨੂੰ ਕਿਤੇ ਇਕੱਲੇ ਬੈਠੀਦਾ ਨਾ ਤੇ ਸੋਚਣ ਲੱਗ ਜਾਈਦਾ ਕਿ ਰੱਬਾ, ਜਿਹੜੀ ਚੀਜ਼ ਚਾਹੀ ਸੀ, ਜਿਸ ਚੀਜ਼ ਵਾਸਤੇ ਇੰਨੀ ਮਿਹਨਤ ਕੀਤੀ ਸੀ, ਯਾਰ ਕਿਉਂ ਨਹੀਂ ਮਿਲੀ? ਫਿਰ ਇੱਕਦਮ ਆਪਣੇ ਨੂੰ ਸਮਝਾਈਦਾ, ਹੁਣ ਸਾਲਿਆ ਤੈਨੂੰ ਰੱਬ ਸਾਰਾ ਕੁਝ ਦੇ ਦੇ। ਫਿਰ ਫਿਰ ਹੱਥ ਜੋੜ ਲਈਦੇ, ਨਹੀਂ ਰੱਬਾ ਤੂੰ ਬਹੁਤ ਕੁਝ ਦਿੱਤਾ, ਮੇਰੀ ਝੋਲੀ ਐਡੀ ਵੱਡੀ ਨਹੀਂ ਸੀ, ਤੂੰ ਮੈਂ ਬਹੁਤ ਬਖਸ਼ਿਸ਼ ਕੀਤੀ ਹੈ। ਮੈਂ ਬੜਾ ਮਿਸ ਕਰਦਾ ਕ੍ਰਿਕਟ ਨੂੰ। ਯੂਵੀ ਨਹੀਂ ਖੇਡਦਾ ਮੈਂ, ਕ੍ਰਿਕਟ ਮੈਚ ਨਹੀਂ ਦੇਖਦਾ ਹੁਣ ਇੰਡੀਆ ਦਾ, ਕਿਉਂਕਿ ਇਹਨਾਂ ਨੇ ਧੱਕਾ ਕੀਤਾ ਉਹਦੇ ਨਾਲ, ਐਬਸੋਲਿਊਟਲੀ ਧੱਕਾ ਕੀਤਾ। ਪਰ ਚਲੋ, ਜਿਨ੍ਹਾਂ ਨੇ ਕੀਤਾ they will pay for it. ਮੈਂ ਹਮੇਸ਼ਾ ਗੱਲ ਰੱਬ ਤੇ ਛੱਡਤੀ ਹੈ, ਪਰ ਮੈਂ ਉਹਨੂੰ ਮੁੰਡੇ ਨੂੰ ਕਿਹਾ ਤੂੰ ਛੱਡੀ ਨਾ, ਜੇ ਚਾਰ ਸਾਲ ਖੇਡ ਜਰਾ, ਕੀ ਪਤਾ ਰੱਬ ਨੇ ਅੱਗੇ ਕੀ ਰੱਖਿਆ, that is also there. ਪਰ ਐਜ਼ ਅ ਸਪੋਰਟਸਮੈਨ ਮੈਨੂੰ it it is died in me, ਮਰ ਗਿਆ ਔਰ ਬੜੀ ਦੁੱਖ ਦੁਖੀ ਮੌਤ ਮਰਿਆ। ਜਿਹੜਾ ਮੇਰੇ ਚ ਇੱਕ ਸਪੋਰਟਸਮੈਨ ਸੀ, he is dead, buried, ਲੇਕਿਨ ਉਹ ਬੜੀ ਦੁਖੀ ਆਤਮਾ ਹੈ ਕਿ ਯਾਰ ਕਿਉਂ ਨਹੀਂ ਹੋਇਆ। ਫਿਲਮਾਂ ਤਾਂ ਇੱਕ ਇੱਕ ਯਾਰ ਇਹ ਨਹੀਂ ਤਾਂ ਇਹ ਸਹੀ, ਇਹ ਨਹੀਂ ਤਾਂ ਇਹ ਸਹੀ। ਲੇਕਿਨ ਜਦ ਮੈਂ ਫਿਲਮਾਂ ਵੀ ਸ਼ੁਰੂ ਕੀਤੀਆਂ, ਮੈਂ ਹੁਣ ਇਹ ਸੋਚਦਾ ਯਾਰ ਰੱਬ ਨੇ ਤੈਨੂੰ ਸੱਠ ਸਾਲ ਦੀ ਉਮਰ 'ਚ ਇੱਕ ਐਡਾ ਵੱਡਾ ਪਲੇਟਫਾਰਮ ਦੇਤਾ, ਤੈਨੂੰ ਲਾਰਜਰ ਦੈਨ ਲਾਈਫ ਬਣਾਤਾ। Today you are in the films all the time and people are there going crazy for you. ਤੇ ਚੱਲ ਤੂੰ ਸਮਝ ਲੈ ਵੀ ਇਹੀ ਤੇਰੀ ਕੰਪਨਸੇਸ਼ਨ ਸੀ, ਤੈਨੂੰ ਰੱਬ ਨੇ ਯੁਵਰਾਜ ਸਿੰਘ ਦੇਤਾ ਤੇ ਤੇਰੀਆਂ ਦੋਨੋਂ ਚੀਜ਼ਾਂ ਕੰਪਲੀਟ ਹੋ ਗਈਆਂ। ਪਰ ਯੈਸ, ਉਹ ਜਿਹੜਾ ਸਪੋਰਟਸਮੈਨ ਦੀ ਤੁਸੀਂ ਗੱਲ ਕੀਤੀ ਹੈ, ਉਹ ਕਿਤੇ ਪਿਆ ਕਬਰਾਂ ਦੇ ਵਿੱਚ ਸੁੱਤਾ ਫੋਰ ਐਵਰ।
ਪਰ ਸ਼ਾਇਦ ਰੋਜ਼ ਯਾਦ ਕਰਕੇ ਉਹਨੂੰ ਆਪਣੀ ਸਪੋਰਟਸ, ਆਪਣੀ ਕ੍ਰਿਕਟ, ਉਹਦੀ ਅੱਖ 'ਚ ਹੰਝੂ ਜ਼ਰੂਰ ਆਉਂਦੇ।